ਤੁਸੀਂ ਜ਼ਹਿਰ ਖਾਧਾ, ਕਿਉਂ ਖਾਧਾ?
ਮਜਬੂਰੀ ਹੋ ਗਈ ਜੀ। ਮੈਂ ਸਾਰੇ ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਹੁਰਿਆਂ 'ਚ ਸਾਰਿਆਂ ਨੂੰ ਕਹਿ ਬੈਠਾ ਸੀ ਵੀ ਮੈਂ ਕੱਲ੍ਹ ਨੂੰ ਪ੍ਰਧਾਨ ਬਣਨਾ।
ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਬੱਚੇ ਕਿੰਨੇ ਆ?
ਮੇਰੇ ਇੱਕ ਬੇਟਾ ਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਬੇਟੇ ਨਾਲੋਂ ਤੁਹਾਨੂੰ ਪ੍ਰਧਾਨਗੀ ਪਿਆਰੀ ਹੋ ਗਈ, ਤੁਸੀਂ ਜ਼ਹਿਰ ਖਾ ਲਿਆ ਫੇਰ?
ਮੈਂ ਭਾਵੁਕ ਹੋ ਗਿਆ ਜੀ, ਮੇਰਾ ਦਿਮਾਗ ਇਹ ਘੁੰਮ ਗਿਆ, ਮੇਰਾ BP ਇੰਨਾ ਹਾਈ ਹੋ ਗਿਆ। ਦੇਖੋ, ਹਾਂ, ਹੁਣ ਬੇਇੱਜ਼ਤੀ ਹੈ, ਇਦੂ ਵੱਡੀ ਬੇਇੱਜ਼ਤੀ ਕੀ ਹੋਊਗੀ ਜੀ।
ਤੁਸੀਂ ਮਤਲਬ ਬੇਇੱਜ਼ਤੀ ਮੰਨ ਗਏ।
ਸ਼ਾਮ ਨੂੰ 4:30 5 ਵਜੇ ਤੱਕ ਮੈਨੂੰ ਕਹਿ ਰਹੇ ਤੈਨੂੰ ਪ੍ਰਧਾਨ ਲਾਵਾਂਗੇ, ਸ਼ਾਮ ਨੂੰ 7 ਵਜੇ ਬੁਲਾ ਕੇ ਮੈਨੂੰ ਜਵਾਬ ਦੇ ਰਹੇ ਨੇ। MLA ਸਾਹਿਬ ਦੇ ਘਰ ਵਾਲੇ ਨੇ ਬਕਾਇਦਾ ਕਿਹਾ ਗਿਆ ਵੀ ਬਾਈ ਅਸੀਂ ਨਵੀਂ ਕਾਰ ਲੈ ਰਹੇ ਹਾਂ Fortuner, ਤੂੰ ਸਾਡੇ ਨਾਲ 1 ਸਾਲ ਰਹੀਂ, ਮਿਹਨਤ ਕਰੀ, ਤੂੰ ਗਾਹਾਂ ਨੂੰ ਲੋਕਾਂ 'ਚ ਹੋਰ ਵੇਚਣੀ, ਫਲਾਣਾ ਕਰੀ। ਮੈਂ ਕਿਹਾ ਮੈਨੂੰ 14 ਸਾਲ ਹੋ ਗਏ ਵਿਚਰਦੇ ਨੂੰ, ਇਹ ਤੋਂ ਵੱਧ ਮੈਂ ਕੀ ਵਿਚਰੂੰ।
ਤੁਸੀਂ ਪੱਕੇ ਭਮੱਕੜੋ ਇਹਨਾਂ ਦੇ।
ਹਾਂ ਬਾਈ ਪੂਰੇ ਪੱਕੇ ਆ ਨਾ ਜਿਹੜੀ ਗੱਲ ਨਹੀਂ।
ਤੁਸੀਂ ਹੁਣ ਸੰਗਰੂਰ ਤੋਂ ਭਗਵੰਤ ਮਾਨ ਵੀ ਉੱਥੋਂ ਆਉਂਦੇ ਨੇ, ਅਮਨ ਅਰੋੜਾ ਵੀ ਉੱਥੋਂ ਆਉਂਦੇ ਨੇ, ਮੀਤ ਹੇਰ ਵੀ ਉੱਥੋਂ ਹੀ ਨੇ, ਹਰਪਾਲ ਸਿੰਘ ਚੀਮਾ।
ਹਾਂ ਬਾਈ, ਅਮਰ ਅਰੋੜਾ ਵੀ ਉੱਥੋਂ ਆਉਂਦੇ, ਉਹ ਵੀ ਉੱਥੋਂ ਹੀ ਆਉਂਦੇ ਨੇ ਜੀ।
ਇਹ 4-5 ਲੀਡਰਾਂ ਚੋਂ ਕਿਸੇ ਦਾ ਫੋਨ ਆਇਆ ਵੀ ਪੱਕਾ ਭਮੱਕੜਾ ਤੂੰ ਸਾਡਾ?
ਨਾ ਜੀ, ਸਾਰੇ ਚੁੱਪ ਹੋਏ ਬੈਠੇ ਜੀ, ਕਿਸੇ ਨੇ ਬਿਆਨ ਵੀ ਨਹੀਂ ਦਿੱਤਾ ਵੀ ਇਹ ਤਾਂ ਕੀ ਕਰਿਆ ਜਵਾਕਾਂ ਨਾਲ। ਢਿੱਲੋਂ ਹਵੇਲੀ ਆ ਸੰਗਰੂਰ ਤੋਂ ਪਹਿਲਾਂ ਹੀ ਲੋਕੇਸ਼ਨਾਂ ਕਢਾਈਆਂ ਜਾਣ, ਉੱਥੇ ਆ ਕੇ ਸਾਨੂੰ ਸਪੈਸ਼ਲ ਬਕਾਇਦਾ ਕਿਹਾ ਉਹਨਾਂ ਨੇ ਵੀ ਪਿਛਲੇ ਪ੍ਰਧਾਨ ਦਾ 20 ਲੱਖ ਰੁਪਏ ਲਵਾਇਆ ਤੁਹਾਡਾ, ਮੈਂ ਤੁਹਾਨੂੰ ਸ਼ਾਮ ਨੂੰ ਦੱਸੂਗਾ।
ਨਹੀਂ, ਜਦੋਂ 30 ਲੱਖ ਵਾਲੀ ਗੱਲ ਆਈ ਉਦੋਂ ਤੁਹਾਡੀ ਜ਼ਮੀਰ ਨਹੀਂ ਜਾਗੀ ਵੀ ਇਹ ਤਾਂ ਫੇਰ ਉਹੀ ਕਰ ਰਿਹਾ ਜੋ ਪਹਿਲਾਂ ਵਾਲੀਆਂ ਪਾਰਟੀਆਂ ਕਰਦੀਆਂ ਸੀ?
ਜ਼ਮੀਰ ਜਾ ਕੇ ਜੀ, ਜ਼ਮੀਰ ਕਿਤੇ ਨਾ ਕਿਤੇ ਇਹ ਵੀ ਕਹਿੰਦੀ ਹੈ ਵੀ ਹੁਣ ਪਿੰਡ 'ਚ ਕੀ ਮੂੰਹ ਦਿਖਾਵਾਂਗੇ, ਉਹਦੇ ਕਰਕੇ ਵੀ ਹੋ ਗਿਆ।
ਮਤਲਬ ਤੁਹਾਨੂੰ ਇਹੀ ਲੱਗਦਾ ਵੀ ਪ੍ਰਧਾਨਗੀ ਜਾਂ ਰਾਜਨੀਤੀ ਇਹੀ ਸਭ ਤੋਂ ਉੱਪਰ ਚੀਜ਼ ਆ?
ਹਾਂਜੀ,
ਕੋਈ ਇਹਨਾਂ ਨਾਲ BJP ਵਾਲੇ ਵੀ ਆ, ਇਹਨਾਂ ਨਾਲ ਅਕਾਲੀ ਦਲ ਵੀ ਆ, ਇਹਨਾਂ ਨਾਲ ਕਾਂਗਰਸ ਵੀ ਆ, ਵੀ ਅੱਖਾਂ ਇਹਦੀਆਂ ਹਜੇ ਵੀ ਨਹੀਂ ਖੁੱਲੀਆਂ, ਹੁਣ ਇਹ ਉਧਰੋਂ ਪ੍ਰਧਾਨਗੀ ਭਾਲੂ।
ਨਾ ਜੀ ਨਾ, ਤੌਬਾ ਹੀ ਅਜੇ ਤੋਂ ਬਾਅਦ ਅਜੇ ਤੌਬਾ 'ਚ ਕਾਤਰਾ ਕੋਈ ਜਾਣ ਤੋਂ ਉੱਪਰ ਦੀ ਬਾਜੀ ਲੱਗ ਗਈ।
ਤੌਬਾ ਰਾਜਨੀਤੀ ਤੋਂ। ਪੈਸੇ ਕਿਹਨੇ ਫੜਾਏ, ਕਿੱਥੇ ਫੜਾਏ, ਕੌਣ?
ਮੇਰੇ ਘਰੋਂ ਆ ਕੇ ਲੈ ਕੇ ਗਏ ਜਿਹੜਾ ਬਲਾਕ ਪ੍ਰਧਾਨ ਆ ਮੁੰਡਾ।
ਉਹ ਜਿਹੜਾ ਮੁੰਡਾ ਜਿਹੜਾ ਆਉਂਦਾ ਗਾ ਉਹ ਵੀ ਮੁੱਕਰ ਗਿਆ ਹੁਣ ਤਾਂ।
ਹਾਂਜੀ, ਪਹਿਲਾਂ ਵੀ ਉਹਦੇ 2-3 ਵਾਰੀ ਪਰਚਾ ਹੋ ਗਿਆ, ਫੜਿਆ ਗਿਆ ਪੈਸਿਆਂ 'ਚ। ਇਹਨਾਂ ਨੇ ਉਹ ਇਹ ਡੀਲਾਂ ਕਰਨ ਵਾਸਤੇ ਰੱਖਿਆ ਹੋਇਆ।
ਪਰ ਜਿਹੜੀ ਇਹ ਗੱਲ ਉੱਠ ਰਹੀ ਹੈ ਵੀ ਤੁਸੀਂ ਤਾਂ ਦੂਜੀ ਪਾਰਟੀਆਂ ਦੀ ਚੱਕ 'ਚ ਆ ਗਏ, narinderkaurbharaj ਇਹ ਜੀ ਨਹੀਂ ਇਮਾਨਦਾਰ ਆ।
ਅਸੀਂ ਕਿਸੇ ਦੀ ਚੱਕ 'ਚ ਨਹੀਂ ਆਏ ਜੀ। ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਜੀ ਵੀ ਇਹ ਕਿੰਨੀ ਇਮਾਨਦਾਰ ਆ। ਇਹਦਾ ਕਿਤੇ ਜੇ 5 ਰੁਪਏ ਡਿੱਗੇ ਪਏ ਹੁਣ ਉਹ ਵੀ ਨਹੀਂ ਛੱਡਦੇ ਜੀ ਅੱਜ ਦੀ ਘੜੀ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ 5 ਰੁਪਏ ਡਿੱਗੇ ਨਹੀਂ ਛੱਡਦੀ MLA, ਤੁਹਾਡੇ ਨਾਲ ਤੁਸੀਂ 30 ਲੱਖ ਦਾ ਕਹਿ ਰਹੇ ਹੋ, ਫਿਰ ਹੋਰ ਬੰਦੇ ਵੀ ਸਾਹਮਣੇ ਆਉਣੇ ਸੀ, ਹੋਰ ਤਾਂ ਤੁਹਾਡੇ ਹਲਕੇ 'ਚੋਂ ਫਿਰ ਕੋਈ ਬੋਲਿਆ ਨਹੀਂ।
ਹਾਂ, ਆਏ ਨੇ ਜੀ ਗੁਰਦੁਆਰੇ ਵਾਲੇ ਵੀ ਆਏ ਨੇ ਜੀ, ਭੱਟੀ ਵਾਲੇ ਗੁਰਦੁਆਰੇ ਤੋਂ, ਉੱਥੋਂ ਵੀ ਪੈਸੇ ਖਾਦੇ ਨੇ।
ਜਿਹੜੇ ਉਹ ਪੈਸੇ ਪਹੁੰਚਦੇ ਕਿੱਥੇ ਹੋਏ ਸੀਗੇ, ਮਤਲਬ ਕਿਹਦੇ ਕੋਲੇ ਹੋਏ ਸੀ? ਸਿੱਧੇ MLA ਕੋਲੇ ਜਾਂ ਉਹਨਾਂ ਦੇ ਕਿਸੇ ਕਰੀਬੀ ਕੋਲੇ?
ਉਹ ਜਿਹੜਾ ਗੁਰਪ੍ਰੀਤ ਨੰਦਾਪੁਰਾ ਜੀ, ਉਹ ਸਿੱਧਾ MLA ਕੋਲੇ ਪੈਸੇ ਲੈ ਕੇ ਗਿਆ ਜੀ। ਮੈਨੂੰ ਫਿਰ ਸੁਨੇਹਾ ਲਾਇਆ, ਕਹਿੰਦਾ ਬਈ ਤੇਰਾ ਸਮਾਨ ਪਹੁੰਚ ਗਿਆ ਉੱਥੇ।
ਉਹ ਕਿੱਥੇ?
ਮੇਰੇ ਕੋਲੇ ਰਿਕਾਰਡਿੰਗ ਵੀ ਪਈ ਆ ਉਹ ਗੱਲ ਦੀ।
ਜਿਹੜੇ ਡੱਬਿਆਂ 'ਚ ਤੁਸੀਂ ਪੈਸੇ ਤੇ ਉਹੀ ਡੱਬਿਆਂ 'ਚ ਵਾਪਸ ਆਏ?
ਉਹੀ ਡੱਬਿਆਂ 'ਚ ਵਾਪਸ ਆਏ, ਉਹੀ ਝੋਲੇ 'ਚ ਵਾਪਸ ਆਏ।
ਫਿਰ ਇੱਥੇ ਤਾਂ ਤੁਸੀਂ ਇਮਾਨਦਾਰੀ ਮੰਨਦੇ ਹੋ ਵੀ ਪੈਸੇ ਤਾਂ ਵਾਪਸ ਆ ਗਏ,
ਹਾਂ ਜੀ, ਇਹੀ ਇਮਾਨਦਾਰੀ ਹੈ ਬਾਬੀ, ਜਿਵੇਂ ਲੈ ਗਏ ਤੇ ਉਵੇਂ ਮੇਰੇ ਪੈਸੇ ਮੋੜ ਗਏ। ਇੰਨਾ ਇੰਨਾ ਪੈਸਾ ਵਿਆਹ ਤੇ ਲਾਤਾ ਇਹਨਾਂ ਨੇ ਜੀ। 3 ਕਾਰਾਂ ਲਈ ਫਿਰਦੇ ਨੇ, ਇੱਕ ਕਾਰ ਨੋਵਾ ਲਈ ਫਿਰਦੇ ਨੇ, 2 ਸਵਿਫਟਾਂ ਲਈ ਫਿਰਦੇ ਨੇ।
ਉਹ ਕੀ ਪਤਾ ਕਿਸੇ ਦੀਆਂ ਹੋਣ,
ਨਾ ਜੀ ਨਾ, ਇਹਨਾਂ ਦੀਆਂ ਨੇ ਜੀ ਬਕਾਇਦਾ, ਮੈਂ ਇਹਨਾਂ ਦੇ ਨਾਲ ਰਿਹਾ ਜੀ।
ਇਹਨਾਂ ਦੇ ਨਾਮ ਤੇ।
ਜਿਹੜੇ ਮਤਲਬ ਤੁਸੀਂ ਇਲਜ਼ਾਮ ਲਾ ਰਹੇ ਹੋ ਨਰਿੰਦਰ ਕੌਰ ਭਰਾਜ ਤੇ, ਉਹ ਸਾਹਮਣੇ ਆਏ ਆ?
ਹਾਂਜੀ, ਸਾਹਮਣੇ ਆਏ ਨੇ ਜੀ, ਬਕਾਇਦਾ ਪ੍ਰੂਫ ਨੇ ਜੀ।
ਉਹ ਉਹਨਾਂ ਨੇ ਕਿਹਾ ਹੈਗਾ, ਉਹਨਾਂ ਨੇ ਤਾਂ ਸਹੁੰ ਖਾਧੀ ਹੈ, ਆਪਦੇ ਬੇਟੇ ਦੀ ਵੀ ਸਹੁੰ ਖਾਧੀ ਹੈ ਵੀ ਇਹੋ ਜਿਹਾ ਕੁਛ।
ਉਹਦੇ ਸਹੁੰ ਵਾਲੀ ਵੀ ਤਮੰਨਾ ਆਪਾਂ ਪੂਰੀ ਕਰਾਂਗੇ ਜੀ।
ਹੁਣ ਜਿਵੇਂ ਤੁਸੀਂ 30 ਲੱਖ ਰੁਪਈਆ ਦਿੱਤਾ ਸੀ, ਜੇ ਉਹਨੂੰ ਪ੍ਰਧਾਨ ਬਣਾ ਦਿੰਦੇ ਤੁਸੀਂ ਫਿਰ ਕਿੰਨੇ ਦਾ ਟਾਰਗੇਟ ਰੱਖੇ?
ਹਾਂ,
ਤੁਸੀਂ 60 ਕਮਾਉਣਾ ਸੀਗਾ ਕਰੋੜ? ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ। ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਹਫ਼ਤਿਆਂ ਦੇ ਵਿੱਚ ਇੱਕ ਸਾਰੇ ਪੰਜਾਬ ਨੇ ਇੱਕ ਵੀਡੀਓ ਦੇਖਿਆ, ਗੱਲ ਚੱਲੀ 30 ਤੋਂ 55 ਲੱਖ ਦੀ ਤੇ ਗੱਲ ਚੱਲੀ ਇੱਕ ਬੰਦੇ ਨੇ ਜ਼ਹਿਰ ਖਾ ਲਿਆ, ਜ਼ਹਿਰ ਪੀ ਲਿਆ, ਉਦੋਂ ਬਾਅਦ ਉਹ ਹਸਪਤਾਲ ਦੇ ਵਿੱਚ ਜਾਂਦਾ ਹੈਗਾ, ਇੱਕ MLA ਦਾ ਬਕਾਇਦਾ ਨਾਮ ਆਉਂਦਾ ਹੈਗਾ, MLA Sangrur Aam Aadmi party ਦੇ narinderkaurbharaj, ਜਿਹੜੇ ਉਦੋਂ ਬਹੁਤ ਸੁਰਖੀਆਂ ਦੇ ਵਿੱਚ ਆਏ ਜਦੋਂ ਉਹ ਆਪਦੀ ਸਕੂਟਰੀ ਦੇ ਉੱਤੇ ਪੇਪਰ ਜਾਂ ਨੋਮੀਨੇਸ਼ਨ ਫਿਲ ਕਰਨ ਗਏ। ਇੱਕ ਆਮ ਘਰ ਦੀ ਸਧਾਰਨ ਪਰਿਵਾਰ ਦੀ ਕੁੜੀ, ਬਹੁਤ ਪੜ੍ਹੀ ਲਿਖੀ ਕੁੜੀ। ਉਦੋਂ ਬਾਅਦ ਉਹ ਵੀ ਮੀਡੀਆ ਦੇ ਸਾਹਮਣੇ ਆਉਂਦੇ ਆ, ਇੱਕ ਵੱਡਾ ਇਕੱਠ ਆਪਦੇ ਘਰੇ ਰੱਖਦੇ ਆ, ਬਹੁਤ ਵੱਡੇ ਜਿਹੜੇ ਧਰਨੇ ਆ ਉਹ ਸੰਗਰੂਰ ਦੇ ਵਿੱਚ ਲੱਗੇ ਆ, ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਹੋਈ ਆ। ਪਰ ਇਸ ਵਿਵਾਦ ਦੀਆਂ ਜਦੋਂ ਅਸੀਂ ਪਰਤਾਂ ਖੋਲ੍ਹਦੇ ਹਾਂ, ਇਸ ਵਿਵਾਦ ਦੇ ਪਿੱਛੇ ਬਹੁਤ ਸਾਰੀਆਂ ਕਹਾਣੀਆਂ ਆਈਆਂ। ਸਭ ਤੋਂ ਵੱਡੀ ਕਹਾਣੀ ਜੇ ਅਸੀਂ ਆਪਦੇ ਪੋਲੀਟੀਕਲ ਸਿਸਟਮ ਦੀ ਗੱਲ ਕਰਦੇ ਹਾਂ ਪੰਜਾਬ ਦੀ, ਜਿਹੜੇ ਕਦੇ ਬੱਚੇ ਇੱਥੋਂ ਯੂਨੀਵਰਸਿਟੀਆਂ ਦੇ ਵਿੱਚੋਂ ਸਟੂਡੈਂਟ ਰਾਜਨੀਤੀ ਦੇ ਵਿੱਚੋਂ ਸਿੱਖ ਕੇ ਜਾਂਦੇ ਸੀ, ਫਿਰ ਗਾਂਹ ਜਾ ਕੇ ਉਹ ਲੀਡਰ ਸੀ, ਸਾਰਾ ਕੁਝ ਇਦਾਂ ਦਾ ਹੁੰਦਾ ਸੀਗਾ, ਜਾਂ ਜਿਹੜੇ ਬੰਦੇ ਸਰਪੰਚੀ ਤੋਂ ਮੈਂਬਰੀ ਤੋਂ ਸ਼ੁਰੂ ਕਰਦੇ ਸੀ। ਪਰ ਹੁਣ ਜਿਹੜਾ ਇਹ ਸਿਸਟਮ ਦੇ ਉੱਤੇ ਇੱਕ ਪ੍ਰਸ਼ਨ ਚਿੰਨ੍ਹ ਲੱਗ ਗਿਆ, ਇਹ ਜਿਹੜੇ ਇੱਕ ਸੌਦੇਬਾਜ਼ੀਆਂ ਹੋਣ ਲੱਗ ਗਈਆਂ, ਇਸ ਨੂੰ ਲੈ ਕੇ ਵੀ ਵੱਡੇ ਸਵਾਲ ਹੋਣਗੇ। ਸਾਡੇ ਨਾਲ ਨੇ ਮਨਜੀਤ ਸਿੰਘ ਕਾਕਾ, ਹਸਪਤਾਲ ਤੋਂ ਇਹਨਾਂ ਨੂੰ ਛੁੱਟੀ ਮਿਲ ਗਈ, ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਤੀ ਤੇ ਇਹ ਕਹਿੰਦੇ ਨੇ ਵੀ ਅਸੀਂ ਜਿਹੜੇ ਬੀਬਾ ਨਰਿੰਦਰ ਕੌਰ ਭਰਾਜ ਦੇ ਬਹੁਤ ਕਰੀਬੀ ਸੀ ਤੇ ਸਾਡੇ ਨਾਲ ਇਹ ਪ੍ਰੋਮਿਸ ਹੋਇਆ ਸੀ ਵੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਤੁਹਾਨੂੰ ਦੇਣੀ ਆ। ਹਾਂਜੀ ਭਾਈ ਸਾਹਿਬ, ਸਵਾਗਤ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਠਾਕ।
ਸਭ ਤੋਂ ਪਹਿਲਾ ਸਵਾਲ ਤਾਂ ਜੀ ਇਹੀ ਆ ਵੀ ਤੁਸੀਂ ਜ਼ਹਿਰ ਖਾਧਾ, ਕਿਉਂ ਖਾਧਾ?
ਹਾਂ, ਮਜਬੂਰੀ ਹੋ ਗਈ ਜੀ। ਮੈਂ ਸਾਰੇ ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਸਹੁਰਿਆਂ 'ਚ ਸਾਰਿਆਂ ਨੂੰ ਕਹਿ ਬੈਠਾ ਸੀ ਵੀ ਮੈਂ ਕੱਲ੍ਹ ਨੂੰ ਪ੍ਰਧਾਨ ਬਣਨਾ। ਮੇਰੀ ਮਜਬੂਰੀ ਹੋ ਗਈ, ਮੇਰੇ ਘਰੇ ਇਕੱਠ ਰੱਖਿਆ ਹੋਇਆ ਸੀ ਵੀ ਸਵੇਰੇ ਆਪਣੇ ਪ੍ਰਧਾਨ ਬਣਨਾ, 10 ਵਜੇ ਟਰੱਕ ਯੂਨੀਅਨ ਚੱਲਣਾ ਇਕੱਠੇ ਹੋ ਕੇ।
ਜੀ।
ਮੇਰੀ ਮਜਬੂਰੀ ਹੋ ਗਈ, ਜਦੋਂ ਮੈਨੂੰ ਸ਼ਾਮ ਨੂੰ 7 ਵਜੇ ਜਵਾਬ ਦਿੱਤਾ, ਫਿਰ ਵੀ ਮੈਂ ਬਥੇਰੇ ਫੋਨ ਲਾਏ, ਹੋਰ ਕਰਿਆ।
ਜਵਾਬ ਕਿਹਨੇ ਦਿੱਤਾ?
MLA ਸਾਹਿਬ ਨੇ ਬੁਲਾ ਕੇ ਉੱਥੇ, ਉਹਦੇ ਮੈਂ ਅਤੇ ਮੇਰਾ ਭਾਈ ਸੀ ਕਾਲਾ, ਗੁਰਪ੍ਰੀਤ ਸਿੰਘ ਕਾਲਾ, ਮੈਨੂੰ ਬਕਾਇਦਾ ਰਿਕਾਰਡਿੰਗ ਵੀ ਸੁਣੀ ਹੋਊਗੀ ਤੁਸੀਂ ਨੇ, ਜਿਹਦੇ 'ਚ ਕਹਿ ਰਹੇ ਨੇ।
ਕਿੱਥੇ ਬੁਲਾਇਆ? ਨਹੀਂ, ਤੁਹਾਨੂੰ ਕਿੱਥੇ ਬੁਲਾਇਆ MLA ਨੇ?
ਸਾਨੂੰ ਕੋਠੀ ਬੁਲਾਇਆ ਗਿਆ ਜੀ। 4:30 ਵਜੇ ਤੱਕ ਅਸੀਂ, 4:30 ਵਜੇ ਤੱਕ ਅਸੀਂ MLA ਸਾਹਿਬ ਦੇ ਤਾਇਆ ਜੀ ਦਾ ਸੰਸਕਾਰ ਸੀ, ਅਸੀਂ ਉਹਨਾਂ ਦੇ ਪਿੰਡ ਦੇ ਪਿੰਡ ਭਰਾਜ ਗੁਰਦੁਆਰਾ ਸਾਹਿਬ, ਉੱਥੇ ਮੈਨੂੰ ਕਿਹਾ ਗਿਆ ਵੀ ਤੈਨੂੰ ਪ੍ਰਧਾਨ ਲਾਵਾਂਗੇ।
ਸੰਗਰੂਰ? ਠੀਕ ਹੈ।
ਉਸ ਤੋਂ ਬਾਅਦ ਸ਼ਾਮ ਨੂੰ 6:30 7 ਵਜੇ ਮੈਨੂੰ ਫੋਨ ਕਰਿਆ ਜਾਂਦਾ ਵੀ ਜ਼ਿਆਦਾ ਵੀਰੇ ਤੂੰ ਆ ਜਾ, ਤੇਰੇ ਭਰਾ ਨੂੰ ਲਿਆਈ ਨਾਲ, ਜਾਂ ਗੋਗੀ ਨੂੰ ਜਾਂ ਸਰਪੰਚ ਨੂੰ, ਇੱਕ ਜਣੇ ਨੂੰ ਲੈ ਕੇ ਮੇਰੇ ਕੋਲੇ ਕੋਠੀ ਪਹੁੰਚ।
ਠੀਕ।
ਚਲੋ ਅਸੀਂ ਕੋਠੀ ਪਹੁੰਚ ਗਏ ਜੀ। ਕੋਠੀ ਪਹੁੰਚ ਕੇ ਸਾਨੂੰ ਕਹਿੰਦੇ ਨੇ ਤੁਸੀਂ ਮਿਹਨਤ ਘੱਟ ਕਰ ਰਹੇ ਹੋ, ਤੁਸੀਂ ਇਹ ਵੋ ਫਲਾਣਾ, ਤੁਸੀਂ ਤੁਹਾਨੂੰ ਅਸੀਂ ਲਾਉ ਵੀ ਗਾਹਾਂ ਨੂੰ ਲਾ ਦਾਂਗੇ, ਫਲਾਣਾ ਕਰ ਦਾਂਗੇ, ਸਾਨੂੰ ਸਹੁੰ ਖਵਾ ਲਓ, ਫਲਾਣਾ ਕਰਾ ਲਓ।
ਇਹ ਸਹੁੰ ਪਹਿਲਾਂ ਵੀ ਖਾਧੀ ਹੋਈ ਸੀ ਉਹਨਾਂ ਨੇ ਗੁਟਕਾ ਸਾਹਿਬ ਦੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਹੀ ਪਰਚੀਆਂ ਪਾਈਆਂ ਤੇ ਪਹਿਲਾਂ ਸਾਡੇ 4 ਬੰਦਿਆਂ ਦੀਆਂ।
ਹੂੰ। ਚਲੋ ਆਪਾਂ ਪਰਚੀਆਂ ਵਾਲੀ ਗੱਲ ਤੇ ਆਵਾਂਗੇ। ਹੁਣ ਮੈਂ ਇੱਕ ਤੁਹਾਨੂੰ ਨਿੱਜੀ ਸਵਾਲ ਕਰ ਦਾਂਗਾ, ਜੇ ਤੁਸੀਂ ਆਨਸਰ ਦੇਣਾ ਹੋਇਆ ਦੇ ਦਿਓ, ਜੇ ਨਹੀਂ ਦੇਣਾ ਹੋਇਆ ਨਾ ਦਿਓ।
ਹਾਂਜੀ ਹਾਂਜੀ,
ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਬੱਚੇ ਕਿੰਨੇ ਆ?
ਮੇਰੇ ਇੱਕ ਬੇਟਾ ਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਬੇਟੇ ਨਾਲੋਂ ਤੁਹਾਨੂੰ ਪ੍ਰਧਾਨਗੀ ਪਿਆਰੀ ਹੋਗੀ, ਤੁਸੀਂ ਜ਼ਹਿਰ ਖਾ ਲਿਆ?
ਪ੍ਰਧਾਨਗੀ ਤਾਂ ਨਹੀਂ ਬੇਟੇ ਤੋਂ ਪਿਆਰੀ ਜੀ, ਪਰ ਕਿਤੇ ਨਾ ਕਿਤੇ ਇਹ ਵੀ ਗੱਲ ਹੈ ਜੀ ਸਾਣ ਦੀ ਹੋ ਜਾਂਦੀ। ਹੁਣ ਮੇਰੇ ਰਿਸ਼ਤੇਦਾਰਾਂ 'ਚ ਮੇਰੇ ਸਹੁਰੇ ਆ ਗਏ, ਮੇਰੇ ਹੋਰ ਦੋਸਤ ਮਿੱਤਰ ਆ ਗਏ, ਸਾਰੇ ਆ ਗਏ।
ਹੂੰ
ਮੈਂ ਉਹਨਾਂ 'ਚ ਕਹਿ ਬੈਠਾ ਵੀ ਆਪਾਂ ਸਵੇਰ ਨੂੰ ਪ੍ਰਧਾਨ ਬਣਨਾ, ਸ਼ਾਮ ਨੂੰ 7 ਵਜੇ ਆਪਾਂ ਨੂੰ ਕਹਿ ਰਹੇ ਨੇ ਵੀ ਤੁਹਾਨੂੰ ਪ੍ਰਧਾਨ ਲਾਉਣਾ ਨਹੀਂ।
ਹੂੰ। ਨਹੀਂ, ਪਰ ਤੁਸੀਂ ਆਪਦੀ ਧਰਮ ਪਤਨੀ ਬਾਰੇ, ਆਪਦੇ ਬੇਟੇ ਬਾਰੇ, ਆਪਦੇ ਪਰਿਵਾਰ ਬਾਰੇ ਉਹ ਗੱਲ ਨਹੀਂ ਸੋਚੀ ਜੇ ਤੁਸੀਂ ਦੁਨੀਆ ਤੋਂ ਚਲੇ ਜਾਂਦੇ ਫੇਰ?
ਹਾਂ, ਮੈਂ ਭਾਵੁਕ ਹੋ ਗਿਆ ਜੀ, ਮੇਰਾ ਦਿਮਾਗ ਇਹ ਘੁੰਮ ਗਿਆ, ਮੇਰਾ BP ਇੰਨਾ ਹਾਈ ਹੋ ਗਿਆ, ਮੈਨੂੰ ਕੁਛ ਪਤਾ ਨਹੀਂ ਲੱਗਿਆ।
ਹੂੰ
ਰਿਪੋਰਟਾਂ 'ਚ ਦੇਖ ਲਓ, ਕਿਤੇ ਵੀ ਦੇਖ ਲਿਓ, ਮੇਰਾ ਦਿਮਾਗ ਇੰਨਾ ਖਰਾਬ ਹੋ ਗਿਆ ਵੀ ਮੈਂ ਹੁਣ ਕਰਾਂ ਤਾਂ ਕੀ ਕਰਾਂ, ਕੋਈ ਚਾਰਾ ਨਹੀਂ।
ਹੂੰ
ਜੇ ਉੱਥੇ ਜਾ ਕੇ ਲੜਾਈ ਕਰਦੇ ਆ ਪ੍ਰਸ਼ਾਸਨ ਮੂਹਰੇ ਆਪਾਂ ਕੀ ਲੜ ਸਕਦੇ MLA ਮੂਹਰੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਦੇਖਦੇ ਹਾਂ।
ਹੂੰ
ਗੁੰਡਾਗਰਦੀ ਨਾਲ ਬਾਹਰੋਂ ਬੰਦੇ ਲਿਆ ਕੇ ਪ੍ਰਧਾਨ ਬਣਾ ਰਹੇ ਨੇ, ਹੋਰ ਕਰ ਰਹੇ ਨੇ।
ਹੂੰ
ਹੁਣ ਸਾਨੂੰ ਅਗਲਾ ਸਵੇਰ ਨੂੰ ਕਹਿੰਦਾ ਵੀ ਆ ਜਿਓ ਕੋਈ ਨਾ ਯੂਨੀਅਨ 'ਚ। ਜਿਹੜੇ ਸਾਡੇ ਪਿੰਡ ਦੇ 2 ਬੰਦੇ ਹੋਰ ਤੇ, ਉਹ ਕਹਿੰਦੇ ਕੋਈ ਨਾ ਤੂੰ ਆ ਜੀ ਸਵੇਰੇ ਟਰੱਕ ਯੂਨੀਅਨ 'ਚ।
ਹੂੰ ਹੂੰ ਹੂੰ
ਮੈਂ ਉਹਨਾਂ ਦੇ ਘਰ ਵੀ ਗਿਆ, ਗਾਲਾਂ ਵੀ ਕੱਢ ਕੇ ਆਇਆ। ਮੈਨੂੰ ਕਹਿੰਦੇ ਤੂੰ ਕੋਈ ਨਾ ਤੂੰ ਯੂਨੀਅਨ 'ਚ ਆ ਜਾ, ਤੈਨੂੰ ਬਣਾਉਣਾ ਪ੍ਰਧਾਨ, ਕੋਈ ਨਾ।
ਹੂੰ। ਤੁਸੀਂ ਮਤਲਬ ਬੇਇੱਜ਼ਤੀ ਮੰਨ ਗਏ।
ਦੇਖੋ, ਹਾਂ ਹਾਂਜੀ, ਹੁਣ ਬੇਇੱਜ਼ਤੀ ਇਹ ਵੱਡੀ ਬੇਇੱਜ਼ਤੀ ਕੀ ਹੋਊਗੀ ਜੀ।
ਹੂੰ ਹੂੰ
ਸ਼ਾਮ ਨੂੰ 4:30 5 ਵਜੇ ਤੱਕ ਮੈਨੂੰ ਕਹਿ ਰਹੇ ਤੈਨੂੰ ਪ੍ਰਧਾਨ ਲਾਵਾਂਗੇ, ਸ਼ਾਮ ਨੂੰ 7 ਵਜੇ ਬੁਲਾ ਕੇ ਮੈਨੂੰ ਜਵਾਬ ਦੇ ਰਹੇ ਨੇ।
ਹੂੰ।
ਉੱਥੇ ਸਾਨੂੰ ਕਹਿ ਰਹੇ ਨੇ ਤੂੰ ਮਿਹਨਤ ਕਰ, ਅਸੀਂ ਨਵੀਂ ਕਾਰ ਲੈ ਰਹੇ ਹਾਂ। ਜਿਹੜੇ ਆ 55 ਲੱਖ ਵਾਲੀ ਗੱਲ ਹੋਈ ਹੈ ਨਾ ਜੀ, ਇਹ ਇਸ ਕਰਕੇ ਹੋਈ ਆ। ਸਾਨੂੰ ਉੱਥੇ ਬਕਾਇਦਾ MLA ਸਾਹਿਬ ਦੇ ਘਰ ਵਾਲੇ ਨੇ, ਮਨਦੀਪ ਨੇ ਬਕਾਇਦਾ ਕਿਹਾ ਗਿਆ ਵੀ ਬਾਈ ਅਸੀਂ ਨਵੀਂ ਕਾਰ ਲੈ ਰਹੇ ਹਾਂ Fortuner, ਤੂੰ ਸਾਡੇ ਨਾਲ 1 ਸਾਲ ਰਹੀਂ, ਮਿਹਨਤ ਕਰੀ, ਤੂੰ ਗਾਹਾਂ ਨੂੰ ਲੋਕਾਂ 'ਚ ਹੋਰ ਵੇਚਣੀ, ਫਲਾਣਾ ਕਰੀ।
ਹਾਂ। ਹੂੰ
ਮੈਂ ਕਿਹਾ ਮੈਨੂੰ 14 ਸਾਲ ਹੋ ਗਏ ਵਿਚਰਦੇ ਨੂੰ, ਇਹ ਤੋਂ ਵੱਧ ਮੈਂ ਕੀ ਵਿਚਰੂੰਗਾ।
ਹੂੰ। ਤੁਸੀਂ ਪੱਕੇ ਭਮੱਕੜੋ ਇਹਨਾਂ ਦੇ।
ਹਾਂ ਬਾਈ, ਪੂਰੇ ਪੱਕੇ ਆ ਨਾ। ਭਗਵੰਤ ਮਾਨ ਨੂੰ ਜਦੋਂ ਪਹਿਲੀ ਚ MP ਜਿੱਤਿਆ, ਉਦੋਂ ਦੇ ਅਸੀਂ ਉਹਨਾਂ ਦੇ ਨਾਲ ਆ।
ਫਿਰ ਹੁਣ
2017 'ਚ ਦਿਨੇਸ਼ ਬਾਂਸਲ ਜੀ ਨੂੰ ਟਿਕਟ ਮਿਲੀ, ਉਹਨਾਂ ਨਾਲ ਮਿਹਨਤ ਕਰੀ ਉਹਨਾਂ ਨੂੰ, ਉਹ ਚਲੋ ਹਾਰ ਗਏ, ਪਾਰਟੀ ਦਾ ਘੱਟ ਦੀ ਉਦੋਂ ਹੋਰ ਸੀ।
ਹਾਂ। ਹੂੰ।
ਫਿਰ 2022 'ਚ ਇਹਦੇ ਨਾਲ ਇਹਨੂੰ ਟਿਕਟ ਮਿਲ ਗਈ, ਇਹਦੇ ਨਾਲ ਜੁੜ ਗਏ ਅਸੀਂ।
ਫਿਰ
ਅਸੀਂ ਤਾਂ ਭਗਵੰਤ ਮਾਨ ਦੇ ਨਾਲ ਜੁੜੇ ਹੋਏ ਤੇ ਜਿਹੜੀ ਗੱਲ ਦੀ।
ਤੁਸੀਂ ਹੁਣ ਸੰਗਰੂਰ ਤੋਂ, ਤੁਸੀਂ ਤੁਹਾਡਾ ਪਿੰਡ ਫੱਗੂ ਵਾਲਾ ਪਿੰਡ ਆ ਤੁਹਾਡਾ।
ਹਾਂ ਬਾਈ, ਫੱਗੂ ਵਾਲਾ ਪਿੰਡ ਆ ਜੀ ਆਪਣਾ। ਹਾਂ ਬਾਈ,
ਭਗਵੰਤ ਮਾਨ ਵੀ ਉੱਥੋਂ ਆਉਂਦੇ ਨੇ, ਅਮਨ ਅਰੋੜਾ ਵੀ ਉੱਥੋਂ ਆਉਂਦੇ ਨੇ, ਮੀਤ ਹੇਰ ਵੀ ਉੱਥੋਂ ਹੀ ਨੇ, ਉਹ MP ਬਣੇ ਨੇ।
ਹਾਂ ਬਾਈ, ਅਮਰ ਅਰੋੜਾ ਵੀ ਉੱਥੋਂ ਆਉਂਦੇ, ਉੱਥੋਂ ਹੀ ਆਉਂਦੇ ਨੇ ਜੀ। ਹਾਂਜੀ,
ਫਿਰ ਅਸੀਂ ਗੱਲ ਕਰ ਲਈਏ ਹਰਪਾਲ ਸਿੰਘ ਚੀਮਾ।
ਉਹ ਵੀ ਉੱਥੋਂ ਹੀ ਆਉਂਦੇ ਨੇ ਜੀ।
ਇਹ 4-5 ਲੀਡਰਾਂ ਚੋਂ ਕਿਸੇ ਦਾ ਫੋਨ ਆਇਆ ਵੀ ਪੱਕਾ ਭਮੱਕਣਾ ਤੂੰ ਸਾਡਾ?
ਨਾ ਜੀ, ਕਿਸੇ ਦਾ ਫੋਨ ਨਹੀਂ ਆਇਆ ਜੀ, ਸਾਰੇ ਚੁੱਪ ਹੋਏ ਬੈਠੇ ਜੀ, ਕਿਸੇ ਨੇ ਬਿਆਨ ਵੀ ਨਹੀਂ ਦਿੱਤਾ ਵੀ ਇਹ ਤਾਂ ਕੀ ਕਰਿਆ ਜਵਾਕਾਂ ਨਾਲ।
ਨਹੀਂ, ਹੁਣ ਤੁਹਾਡੀਆਂ ਅੱਖਾਂ ਖੁੱਲੀਆਂ ਬਦਲਾਵ ਤੋਂ ਕਿ ਨਹੀਂ?
ਖੁੱਲ੍ਹ ਗਈਆਂ ਜੀ ਅੱਖਾਂ, ਇਹਦੇ ਉੱਪਰ ਦੀ ਹੋਰ ਕੀ ਖੁੱਲਣਗੀਆਂ, ਬਦਨਾਮੀ ਸਾਡੀ ਹੋ ਗਈ।
ਹੂੰ। ਪਰ ਤੁਸੀਂ ਆਪਦੀ ਗਲਤੀ ਵੀ ਮੰਨਦੇ ਹੋ?
ਹਾਂਜੀ, ਸਾਡੀ ਗਲਤੀ ਹੈ ਜੀ, ਅਸੀਂ 14 ਸਾਲ ਮਿਹਨਤ ਕਰਕੇ ਸਾਨੂੰ ਹੁਣ ਪੈਸੇ ਦੇ ਕੇ ਲੱਗਣਾ ਪੈ ਰਿਹਾ ਤੇ ਤੁਸੀਂ ਲਾਓ ਸਾਹਿਬ, ਅਸੀਂ ਇਸੇ ਕਰਕੇ ਸਾਨੂੰ ਮਜਬੂਰੀ ਹੋ ਗਈ ਵੀ ਹੁਣ ਲੋਕਾਂ 'ਚ ਕੀ ਮੂੰਹ ਦਿਖਾਵਾਂਗੇ। ਜਿਵੇਂ ਹੁਣ ਪਿੰਡ 'ਚ ਹੋ ਜਾਂਦੀ ਵੀ ਸਾਣ 'ਤੇ ਗੱਲ ਆ ਜਾਂਦੀ ਹੈ, ਅਗਲਾ ਕਹਿੰਦਾ ਕੁਛ ਵੀ ਲੱਗ ਜੇ ਮੇਰਾ।
ਹਾਂ
ਮੈਂ ਇਸੇ ਮਜਬੂਰੀ ਕਰਕੇ ਮੈਂ ਮੇਰੇ ਭਾਈਆਂ ਨੂੰ ਸਾਰਿਆਂ ਨੂੰ ਕਿਹਾ ਵੀ ਜਰਾ ਐਂ ਕਰਕੇ ਐਂ ਗੱਲ ਹੋ ਗਈ ਵੀ ਆਪਾਂ ਨੂੰ ਹੁਣ ਪੈਸੇ ਦੇਣੇ ਪੈਣੇ ਨੇ ਲੱਗਣ ਵਾਸਤੇ।
ਹਾਂ। ਹੂੰ।
ਉਹ ਕਹਿੰਦੇ ਨੇ ਵੀ ਜਿਹੜਾ ਪਿਛਲਾ ਪ੍ਰਧਾਨ ਸੀ ਉਹਦਾ ਅਸੀਂ 20 ਲੱਖ ਰੁਪਈਆ ਖਰਚਾ ਕਰਵਾਇਆ, ਉਹਦਾ 20 ਲੱਖ ਰੁਪਈਆ ਲੱਗਿਆ ਉਹਦਾ, ਵੀ ਤੇਰੇ ਤੋਂ ਐਤਕੀ 30 ਲੱਖ ਰੁਪਈਆ ਲੈਣਾ ਸੀ ਨੇ। ਉਹਦਾ ਬਲੋਕ ਪ੍ਰਧਾਨ ਸਪੈਸ਼ਲ ਸਾਡੇ ਕੋਲੇ ਢਿੱਲੋਂ ਹਵੇਲੀ ਆ ਸੰਗਰੂਰ ਤੋਂ ਪਹਿਲਾਂ ਇਹ ਲੋਕੇਸ਼ਨਾਂ ਕਢਾਈਆਂ ਜਾਣ, ਕੁਛ ਵੀ ਹੋ ਜੇ ਉੱਥੇ ਆ ਕੇ ਸਾਨੂੰ ਸਪੈਸ਼ਲ ਬਕਾਇਦਾ ਕਿਹਾ ਉਹਨਾਂ ਨੇ ਵੀ ਪਿਛਲੇ ਪ੍ਰਧਾਨ ਦਾ 20 ਲੱਖ ਰੁਪਏ ਲਵਾਇਆ, ਤੁਹਾਡਾ ਮੈਂ ਤੁਹਾਨੂੰ ਸ਼ਾਮ ਨੂੰ ਦੱਸੂਗਾ।
ਉਹ ਨਹੀਂ, ਜਦੋਂ 30 ਲੱਖ ਵਾਲੀ ਗੱਲ ਆਈ ਉਦੋਂ ਤੁਹਾਡੀ ਜ਼ਮੀਰ ਨਹੀਂ ਜਾਗੀ ਵੀ ਇਹ ਤਾਂ ਫੇਰ ਉਹੀ ਕਰ ਰਿਹਾ ਜੋ ਪਹਿਲਾਂ ਵਾਲੀਆਂ ਪਾਰਟੀਆਂ ਕਰਦੀਆਂ ਸੀ?
ਜ਼ਮੀਰ ਜਾ ਕੇ ਜੀ, ਜ਼ਮੀਰ ਕਿਤੇ ਨਾ ਕਿਤੇ ਇਹ ਵੀ ਕਹਿੰਦੀ ਹੈ ਵੀ ਹੁਣ ਪਿੰਡ 'ਚ ਕੀ ਮੂੰਹ ਦਿਖਾਵਾਂਗੇ, ਉਹਦੇ ਕਰਕੇ ਵੀ ਹੋ ਗਿਆ।
ਹੂੰ। ਮਤਲਬ ਤੁਹਾਨੂੰ ਇਹੀ ਲੱਗਦਾ ਵੀ ਪ੍ਰਧਾਨਗੀ ਜਾਂ ਰਾਜਨੀਤੀ ਇਹੀ ਸਭ ਤੋਂ ਉੱਪਰ ਚੀਜ਼ ਆ?
ਹਾਂਜੀ, ਮੈਨੂੰ ਤਾਂ ਇਹੀ ਲੱਗੀ ਜੀ, ਹੁਣ ਆਪਾਂ ਕੀ ਕਹਿ ਸਕਦੇ ਹਾਂ, ਮੈਨੂੰ ਤਾਂ ਇਹ ਲੱਗਿਆ ਵੀ ਮੈਨੂੰ 14 ਸਾਲ ਹੋ ਗਏ ਮਿਹਨਤ ਕਰਦੇ ਨੂੰ, ਵੀ ਚੱਲ ਅੱਜ ਮੇਰਾ ਮੌਕਾ ਆਇਆ ਤੇ ਅੱਜ ਮੈਨੂੰ ਇਹ ਗੱਲ ਕਹਿਤੀ।
ਹੁਣ ਅੱਖਾਂ ਖੁੱਲ ਗਈਆਂ? ਨਹੀਂ, ਹੁਣ ਆਸ ਪੁਆਇੰਟ ਤੇ ਜਿੱਥੇ ਹੁਣ ਆਪਾਂ ਬੈਠੇ ਹਾਂ, ਹੁਣ ਅੱਖਾਂ ਤੁਹਾਡੀਆਂ ਖੁੱਲੀਆਂ ਵੀ ਰਾਜਨੀਤੀ ਕਿਹੋ ਜਿਹੀ ਹੈ?
ਹਾਂ ਜੀ, ਅੱਖਾਂ ਖੁੱਲ੍ਹ ਗਈਆਂ ਜੀ। ਰਾਜਨੀਤੀ ਵੀ ਇਹ ਤਾਂ ਪੈਸੇ ਦੀ ਰਾਜਨੀਤੀ ਆ, ਹੋਰ ਕੁਛ ਨਹੀਂ।
ਹੂੰ।
ਵੀ ਇਹਨਾਂ ਦਾ ਕੋਈ ਵਲੰਟੀਅਰ ਨਹੀਂ, ਕੋਈ ਇਹਨਾਂ ਦਾ ਭੈਣ ਭਾਈ ਨਹੀਂ, ਕੋਈ ਕੁਛ ਨਹੀਂ, ਇਹਨਾਂ ਨੂੰ ਪੈਸਾ ਮੁੱਖ ਆ।
ਪਰ ਤੁਹਾਡੇ ਬਾਰੇ ਤਾਂ ਹੁਣ ਇਹ ਵੀ ਚਰਚਾ ਹੋ ਰਹੀ ਹੈ ਸੰਗਰੂਰ 'ਚ ਜਾਂ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ, ਉਹ ਕਹਿੰਦੇ ਵੀ ਹੁਣ ਦੇਖੋ ਇਹਨਾਂ ਨਾਲ BJP ਵਾਲੇ ਵੀ ਆ, ਇਹਨਾਂ ਨਾਲ ਅਕਾਲੀ ਦਲ ਵੀ ਆ, ਇਹਨਾਂ ਨਾਲ ਕਾਂਗਰਸ ਵੀ ਆ, ਵੀ ਅੱਖਾਂ ਇਹਦੀਆਂ ਹਜੇ ਵੀ ਨਹੀਂ ਖੁੱਲੀਆਂ, ਹੁਣ ਇਹ ਉਧਰੋਂ ਪ੍ਰਧਾਨਗੀ ਭਾਲੂ।
ਨਾ ਜੀ ਨਾ, ਤੌਬਾ ਹੀ ਅਜੇ ਤੋਂ ਬਾਅਦ ਅਜੇ ਤੌਬਾ 'ਚ ਕਸਰਾ ਕੋਈ ਜਾਣ ਤੋਂ ਉੱਪਰ ਦੀ ਬਾਜੀ ਲੱਗ ਗਈ।
ਤੌਬਾ ਰਾਜਨੀਤੀ ਤੋਂ। ਹੂੰ ਹੂੰ। ਹੁਣ ਜਿਹੜੇ ਮਤਲਬ ਤੁਸੀਂ ਇਲਜ਼ਾਮ ਲਾ ਰਹੇ ਹੋ narinderkaurbharaj ਤੇ, ਉਹ ਸਾਹਮਣੇ ਆਏ ਆ, ਉਹ ਉਹਨਾਂ ਨੇ ਕਿਹਾ ਹੈਗਾ, ਉਹਨਾਂ ਨੇ ਤਾਂ ਸਹੁੰ ਖਾਧੀ ਹੈ, ਆਪਦੇ ਬੇਟੇ ਦੀ ਵੀ ਸਹੁੰ ਖਾਧੀ ਹੈ ਵੀ ਇਹੋ ਜਿਹਾ ਕੁਛ।
ਹਾਂਜੀ ਹਾਂਜੀ, ਸਾਹਮਣੇ ਆਏ ਨੇ ਜੀ, ਬਕਾਇਦਾ ਪ੍ਰੂਫ ਨੇ ਜੀ। ਹਾਂਜੀ, ਉਹਦੇ ਸਹੁੰ ਵਾਲੀ ਵੀ ਤਮੰਨਾ ਆਪਾਂ ਪੂਰੀ ਕਰਾਂਗੇ ਜੀ। ਸਹੁੰ ਵਾਲੀ ਤਮੰਨਾ ਮੈਂ ਉਹਨਾਂ ਨੂੰ ਕਿਹਾ ਜੀ ਹੁਣ ਮੀਡੀਆ 'ਚ ਵੀ ਤੁਹਾਨੂੰ ਮੈਂ 7 ਦਿਨ ਰੋੜੇ ਵਾਲੇ ਸੰਤਾਂ ਦੇ ਡਿੱਕੂੰਗਾ, ਉਹਦੇ ਉੱਥੇ ਆਨੰਦ ਕਾਰਜ ਹੋਏ ਤੇ ਉਹਨਾਂ ਨੂੰ ਉਹ ਮੰਨਦੇ ਨੇ, ਉਹ ਵੀ ਮੰਨਦੇ ਨੇ, ਮੈਂ ਵੀ ਮੰਨਦਾ।
ਹਾਂ। ਹੂੰ।
ਉਹ ਰੋੜੇ ਵਾਲੇ ਸੰਤਾਂ ਦੇ ਮੈਂ ਉਹਨਾਂ ਨੂੰ ਡਿੱਕੂੰਗਾ, ਮੈਂ ਵੀ ਆਪਦਾ ਬੱਚਾ ਲੈ ਕੇ ਤੇ ਮੇਰੇ ਘਰ ਵਾਲੇ ਨੂੰ ਲੈ ਕੇ ਉੱਥੇ ਬੈਠੂੰਗਾ 7 ਦਿਨ।
ਕੱਲ ਤੋਂ?
ਕਈ ਵਾਰੀ ਕੋਈ ਕੰਮ ਹੋ ਜਾਂਦਾ, ਕੁਛ ਹੋਰ ਹੋ ਜਾਂਦਾ, ਕੱਲ੍ਹ ਤੋਂ ਮੈਂ ਰੋੜੇ ਵਾਲੇ ਬੈਠੂੰਗਾ, 7 ਦਿਨ ਉਹਨਾਂ ਦੀ ਵੇਟ ਕਰੂੰਗਾ।
ਹਾਂ ਹਾਂ।
ਉਹਨਾਂ ਦਾ ਬਲੋਕ ਪ੍ਰਧਾਨ ਤੇ ਉਹਦੇ ਘਰ ਵਾਲੀ ਤੇ ਉਹਦਾ ਬੱਚਾ ਲੈ ਕੇ ਆਪਦਾ ਮੁੰਡਾ ਲੈ ਕੇ ਆ ਜਾਣਾ, ਉੱਧਰੋਂ MLA ਆ ਜੇ ਆਪਦਾ ਮੁੰਡਾ ਲੈ ਕੇ ਤੇ ਆਪਦਾ ਘਰ ਵਾਲਾ, ਤਿੰਨੇ ਜਣੇ ਉਹ ਆ ਜਾਣ, ਅਸੀਂ ਉੱਥੇ ਕਸਮ ਚੱਕਾਂਗੇ, ਜਿਹੜੀਆਂ ਗੱਲਾਂ ਮੈਂ ਕਹੂੰਗਾ ਉਹਦੀ ਉੱਥੇ ਸਹੁੰ ਖਾ ਜਾਣ ਉਹ ਵੀ ਅਸੀਂ ਤੇਰੇ ਪੈਸੇ ਫੜੇ ਨਹੀਂ ਤੇ ਅਸੀਂ ਤੇਰੇ ਪੈਸੇ 5 ਦਿਨ ਰੱਖੇ ਨਹੀਂ ਘਰੇ, 21 ਤਰੀਕ ਨੂੰ ਤੇਰੇ ਪੈਸੇ ਸਾਡੇ ਕੋਲੇ ਆਏ ਤੇ ਜਦੋਂ 21 ਤਰੀਕ ਨੂੰ 10 ਵਜੇ ਉਹਨਾਂ ਕੋਲੇ ਪੈਸੇ ਜਾਂਦੇ ਨੇ, ਫਿਰ ਮੇਰੇ ਕੋਲੇ ਉਹਦੇ ਘਰ ਵਾਲੇ ਦਾ ਮੈਸੇਜ ਆਉਂਦਾ ਵੀ ਬਾਈ ਫਲਾਣੇ ਪ੍ਰੋਗਰਾਮ 'ਤੇ ਪਹੁੰਚੀ।
ਹੂੰ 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 ਹੂੰ
ਉਦੋਂ ਪਹਿਲਾਂ ਕਦੇ ਮੇਰੇ ਕੋਲੇ ਮੈਸੇਜ ਨਹੀਂ ਆਇਆ ਸੀ, ਅੱਜ ਵੀ ਮੇਰੇ ਕੋਲੇ ਉਹ ਪ੍ਰੂਫ ਪਿਆ।
ਹੂੰ। ਪੈਸੇ ਕਿਹਨੇ ਫੜਾਏ, ਕਿੱਥੇ ਫੜਾਏ,
ਮੇਰੇ ਘਰੋਂ ਆ ਕੇ ਲੈ ਕੇ ਗਿਆ ਜਿਹੜਾ ਬਲੋਕ ਪ੍ਰਧਾਨ ਆ ਮੁੰਡਾ।
ਕੌਣ? ਉਹ ਜਿਹੜਾ ਮੁੰਡਾ ਜਿਹੜਾ ਆਉਂਦਾ ਹੈਗਾ ਉਹ, ਪਰ ਉਹ ਵੀ ਮੁੱਕਰ ਗਿਆ ਹੁਣ ਤਾਂ।
ਹਾਂਜੀ, ਜਿਹੜਾ ਆਉਂਦਾ ਉਹਦਾ ਮੇਰੇ ਕੋਲੇ ਵੀਡੀਓ ਪਈ ਆ ਜੀ ਬਕਾਇਦਾ। ਹੁਣ ਮੁੱਕਰ ਆਏ, ਮੁੱਕਰ ਕੇ ਕਿਵੇਂ ਸਰ ਜੂਗਾ ਜੀ?
ਨਹੀਂ, ਕਿਹੜੀ ਵੀਡੀਓ? ਜਦੋਂ ਪੈਸੇ ਲੈ ਕੇ ਜਾਂਦੇ
ਜਦੋਂ ਲੈ ਕੇ ਜਾਂਦਾ ਉਹਦੀ ਵੀ ਵੀਡੀਓ ਪਈ ਆ ਮੇਰੇ ਕੋਲੇ ਕੈਮਰਿਆਂ 'ਚ, CCTV ਕੈਮਰਿਆਂ 'ਚ ਉਹ ਵੀ ਪਈ ਹੈਗੀ।
ਉਹ CCTV footage. ਹਾਂ,
ਜਦੋਂ ਵਾਪਸ ਕਰਨ ਆਉਂਦਾ 24 ਤਰੀਕ ਨੂੰ, ਉਹ ਵੀ ਪਈ ਹੈ ਮੇਰੇ ਕੋਲੇ ਵੀਡੀਓ।
ਜਦੋਂ ਵਾਪਸ ਕਰਨ ਆਉਂਦਾ ਖਾਸ ਕਰਕੇ ਉਹ।
ਜਦੋਂ ਵਾਪਸ ਕਰਨ ਆਉਂਦਾ ਮੈਂ ਭਾਵੁਕ ਹੋ ਗਿਆ ਉੱਥੇ, ਭਾਵੁਕ ਹੋ ਕੇ ਮੇਰੇ ਮਨ ਦੇ ਐਡੀ ਸੋਚ ਲੱਗੀ ਵੀ ਮੈਂ ਹੁਣ ਕਰਾਂ ਤਾਂ ਕੀ ਕਰਾਂ।
ਹਾਂ। ਹੂੰ।
ਮੈਨੂੰ ਇਹੀ ਸੁੱਝੀ ਵੀ ਇਹਦੀ ਮੈਂ ਕਮ ਸੇ ਕਮ ਵੀਡੀਓ ਤਾਂ ਬਣਾ ਲਾ, ਮੇਰੇ ਪੈਸੇ ਵਾਪਸ ਕਰਨਾ ਜੀ।
ਉਹ ਤੁਸੀਂ ਬਣਾਈ ਹੈ ਜਿਹੜੀ, ਉਹ
ਉਹ ਮੈਂ ਆਪ ਖੁਦ ਬਣਾਈ ਆ,
ਜਿਹੜੇ ਡੱਬਿਆਂ 'ਚ ਤੁਸੀਂ ਪੈਸੇ ਤੇ ਉਹੀ ਡੱਬਿਆਂ 'ਚ ਵਾਪਸ ਆਏ?
ਉਹੀ ਡੱਬਿਆਂ 'ਚ ਵਾਪਸ ਆਏ, ਉਹੀ ਝੋਲੇ 'ਚ ਵਾਪਸ ਆਏ ਨੇ।
ਫਿਰ ਇੱਥੇ ਤਾਂ ਤੁਸੀਂ ਇਮਾਨਦਾਰੀ ਮੰਨਦੇ ਹੋ ਵੀ ਪੈਸੇ ਤਾਂ ਵਾਪਸ ਆ ਗਏ।
ਹਾਂਜੀ, ਇਹੀ ਇਮਾਨਦਾਰੀ ਆ ਭਾਬੀ, ਜਿਵੇਂ ਲੈ ਗਏ ਤੇ ਉਵੇਂ ਮੇਰੇ ਪੈਸੇ ਮੋੜ ਗਏ, 4 ਦਿਨ ਰੱਖ ਕੇ 5 ਦਿਨ।
ਹੂੰ ਹੂੰ।
ਤੇ ਉਹ ਹੁਣ ਜਿਹੜੇ ਇਨਸਾਨ, ਜਿਹੜੇ ਬਲਾਕ ਪ੍ਰਧਾਨ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਉਹ ਮੁੱਕਰ ਰਹੇ ਆ,
ਇਹ ਤੋਂ ਪਹਿਲਾਂ ਉਹ ਬਲਾਕ ਪ੍ਰਧਾਨ ਆ ਜੀ ਜਿਹੜਾ, ਉਦੋਂ ਪਹਿਲਾਂ ਵੀ ਉਹਦੇ 2-3 ਵਾਰੀ ਪਰਚਾ ਹੋ ਗਿਆ, ਫੜਿਆ ਗਿਆ ਪੈਸਿਆਂ 'ਚ। ਇਹਨਾਂ ਨੇ ਉਹ ਇਹ ਡੀਲਾਂ ਕਰਨ ਵਾਸਤੇ ਰੱਖਿਆ ਹੋਇਆ।
ਉਹਨਾਂ ਦਾ ਸ਼ੁਭ ਨਾਮ?
ਗੁਰਪ੍ਰੀਤ ਸਿੰਘ ਨੰਦਾਪੁਰ।
ਉਹ ਕਿਹੜੇ ਪਿੰਡ ਦੇ ਨੇ?
ਨੰਦਾਪੁਰ ਦਾ ਜੀ ਗੁਰਪ੍ਰੀਤ ਸਿੰਘ।
ਉਦੋਂ ਬਾਅਦ ਤੁਹਾਡੇ ਨਾਲ ਕੋਈ ਰਾਬਤਾ ਰੂਬਤਾ ਨਹੀਂ ਕਰਿਆ ਵੀ ਤੁਸੀਂ ਮੇਰੀ ਵੀਡੀਓ ਵਾਇਰਲ ਕਰਤੀ ਜਾਂ ਕੁਛ ਏਦਾਂ?
ਕੰਧੋਲਾ ਕਹਿੰਦੇ ਨਾ ਜੀ। ਉਦੋਂ ਬਾਅਦ ਕੋਈ ਰਾਬਤਾ ਨਹੀਂ ਕਰਿਆ, ਕੁਛ ਨਹੀਂ ਕਰਿਆ। ਉਦੋਂ ਮੈਨੂੰ ਕਹਿੰਦਾ ਸੀ ਤੂੰ ਯਾਰ ਇਹ ਵਧੀਆ ਨਹੀਂ ਕਰ ਰਿਹਾ, ਫਲਾਣੇ ਕਰ ਰਿਹਾ। ਮੈਂ ਕਿਹਾ ਤੁਸੀਂ ਕਿਹੜਾ ਮੇਰੇ ਨਾਲ ਵਧੀਆ ਕਰ ਰਹੇ ਹੋ?
ਹੂੰ
ਮੇਰੇ ਤੋਂ 5 ਦਿਨ ਪੈਸੇ ਮੇਰੇ ਰੱਖ ਕੇ ਅੱਜ ਮੇਰੇ ਪੈਸੇ ਮੋੜਨ ਆ ਗਏ।
ਹੂੰ
ਮੈਂ ਕਿਹਾ ਮੈਂ ਥੋੜ੍ਹਾ ਛੱਡਦਾ, ਮੈਂ ਗਾਲ ਵੀ ਕੱਢੀ, ਸਾਰਾ ਕੁਛ ਹੋਇਆ। ਮੈਂ ਕਿਹਾ, ਮੈਂ ਕਿਹਾ ਮੈਂ ਥੋੜ੍ਹਾ ਪਿੱਛੇ ਹਟਦਾ, ਹੁਣ ਮੈਨੂੰ ਮਰਨਾ ਮਨਜ਼ੂਰ।
ਹਾਂ
ਮੈਂ ਕਿਹਾ ਕੁਛ ਮਰਜ਼ੀ ਹੋ ਜੇ। MLA ਸਾਹਿਬ ਦੇ ਮੈਂ ਘਰੇ ਵੀ ਕਹਿ ਕੇ ਆਇਆ ਵੀ ਭੈਣੇ ਜਾਂ ਤਾਂ ਮੈਨੂੰ ਐਤਕੀ ਲਾ ਦੇ।
ਹਾਂ
ਉਹ ਕਹਿੰਦੀ ਮੈਂ ਤੈਨੂੰ ਗਾਹਾਂ ਨੂੰ ਲਾਉਂਗੀ। ਮੈਂ ਕਿਹਾ ਗਾਹਾਂ ਨੂੰ ਕਿਹਨੂੰ ਲਾਏਂਗੀ ਜਦੋਂ ਮੈਂ ਰਹਿਣਾ ਹੀ ਨਹੀਂ। ਮੇਰੇ ਮਨ 'ਚ ਐਂ ਹੋ ਗਿਆ ਵੀ ਇਦੋਂ ਤਾਂ ਮਰਿਆ ਵੀ ਚੰਗਾ ਮੈਂ, ਵੀ ਜਦੋਂ ਐਡੀ ਬੇਇੱਜ਼ਤੀ ਹੋ ਗਈ ਆਪਣੀ।
ਹੂੰ ਹੂੰ। ਹੁਣ ਜਿਹੜੇ ਉਹ MLA madam ਇਹ ਵੀ ਕਹਿ ਰਹੇ ਆ ਵੀ ਇੰਨਾ ਪੈਸਾ, ਆਹ ਨਕਦੀ ਕਿੱਥੋਂ ਆਈ, ਇਹਦੀ ਜਾਂਚ ਹੋਵੇ, ਇਨਕਮ ਟੈਕਸ, ਹੋਰ ਸਾਰੀਆਂ ਉਹ ਗੱਲਾਂ, ਉਹ ਕਿਵੇਂ?
ਅਸੀਂ 5 ਭਾਈ ਹਾਂ ਜੀ, ਅਸੀਂ 2 ਭਰਾ ਆਂਗੇ, 3 ਭਰਾ ਮੇਰੇ ਤਾਏ ਦੇ ਬੇਟੇ ਨੇ ਜੀ, ਮਾਸੀ ਜੀ ਦੇ ਵੀ ਨੇ ਤੇ ਤਾਏ ਦੇ ਵੀ ਨੇ ਜੀ।
ਹੂੰ ਜੀ, ਠੀਕ ਹੈ ਜੀ।
ਉਹਨਾਂ ਕੋਲੇ 70 ਬੱਸਾਂ ਨੇ ਜੀ। ਅਸੀਂ, ਮੇਰੇ ਕੋਲੇ ਟਰਾਂਸਪੋਰਟ ਦਾ ਕੰਮ ਆ, ਮੇਰੇ ਕੋਲ ਟਰੱਕਾਂ ਦਾ ਕੰਮ ਆ ਜੀ, ਮੇਰੇ ਕੋਲ 5-6 ਗੱਡੀਆਂ ਨੇ ਜੀ।
ਹਾਂ ਹਾਂ।
ਮੈਂ 2000 ਤੋਂ ਮਿਹਨਤ ਕਰਦਾ ਆ ਰਿਹਾ ਜੀ। ਮੈਂ ਕਿਹੜਾ ਇਹਨਾਂ ਵਾਂਗੂ ਠੱਗੀਆਂ ਚੋਰੀਆਂ ਮਾਰੀਆਂ ਨੇ?
ਹੂੰ
ਅਸੀਂ ਮਿਹਨਤ ਕਰਦੇ ਰਹੇ। ਮੈਂ ਮੇਰੇ ਭਾਈਆਂ ਨੂੰ ਕਿਹਾ, ਮੈਂ ਕਿਹਾ ਹੁਣ ਆਪਣੀ ਸ਼ਾਨ 'ਤੇ ਆ ਗਈ ਗੱਲ ਵੀ ਜਿਵੇਂ ਮਰਜ਼ੀ ਕਰੋ, ਮੈਨੂੰ ਤਾਂ ਪੈਸਿਆਂ ਦੀ ਲੋੜ ਆ। ਮੈਂ ਮੇਰੇ ਦੋਸਤਾਂ ਮਿੱਤਰਾਂ ਨੂੰ ਕਿਹਾ, ਮੇਰੇ ਭਾਈਆਂ ਨੂੰ ਕਿਹਾ, ਸਾਰਿਆਂ ਨੇ ਮੈਨੂੰ ਇਕੱਠੇ ਕਰਕੇ ਪੈਸੇ ਦਿੱਤੇ।
ਹੂੰ ਹੂੰ
ਆਸ ਗੁਆਂਢ ਮੇਰੇ, ਆਪਾਂ ਤਾਂ ਇੱਕ ਵਾਰੀ ਕੁੰਡੀ ਖੜਕਾਉਣ ਦੀ ਦੇਰ, ਆਪਾਂ ਨੂੰ ਤਾਂ ਕਿਸੇ ਮਰਜ਼ੀ ਤੋਂ ਪੈਸਾ ਫੜ ਲਈ ਜੀ। ਹੁਣ ਆਪਣਾ ਸਹਿਚਾਰ ਇਹੋ ਜਿਹਾ ਜੀ ਲੋਕਾਂ 'ਚ।
ਹੂੰ
ਹੁਣ ਇਹ ਤਾਂ ਕਹਿੰਦੇ ਨੇ, ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਮੈਨੂੰ ਕਹਿੰਦੇ 30 ਲੱਖ ਰੁਪਏ ਕਿੱਥੋਂ ਆਏ। ਮੈਂ ਇਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਪੈਸਾ ਕਿੱਥੋਂ ਆ ਰਿਹਾ? ਇੰਨਾ ਇੰਨਾ ਪੈਸਾ ਵਿਆਹ 'ਤੇ ਲਾਤਾ ਇਹਨਾਂ ਨੇ ਜੀ।
ਹੂੰ
3 ਕਾਰਾਂ ਲਈ ਫਿਰਦੇ ਨੇ, ਇੱਕ ਕਾਰ ਨੋਵਾ ਲਈ ਫਿਰਦੇ ਨੇ, 2 ਸਵਿਫਟਾਂ ਲਈ ਫਿਰਦੇ ਨੇ।
ਹੂੰ ਹੂੰ। ਉਹ ਕੀ ਪਤਾ ਕਿਸੇ ਦੀਆਂ ਹੋਣ,
ਨਾ ਜੀ ਨਾ, ਇਹਨਾਂ ਦੀਆਂ ਨੇ ਜੀ ਬਕਾਇਦਾ। ਮੈਂ ਇਹਨਾਂ ਦੇ ਨਾਲ ਰਿਹਾ ਜੀ, ਪਤਾ ਨਹੀਂ ਜੀ ਨਾਮ ਨੂਮ ਤਾਂ ਪਤਾ ਨਹੀਂ ਜੀ ਇਹਨਾਂ ਦੇ, ਮੈਂ ਨਾਲ ਰਿਹਾ ਜੀ, ਮੈਨੂੰ ਪਤਾ ਵੀ ਇਹਨਾਂ ਦੀਆਂ ਗੱਡੀਆਂ ਨੇ।
ਇਹਨਾਂ ਦੇ ਨਾਮ ਤੇ।
ਪਿੰਡ ਵਾਸਤੇ ਅੱਡ ਰੱਖੀ ਹੋਈ ਆ, ਲਾਣੇਦਾਰ ਵਾਸਤੇ ਅੱਡ ਰੱਖੀ ਹੋਈ ਆ, ਕੋਠੀ ਵਾਸਤੇ ਅੱਡ ਗਿਆ।
ਹੂੰ
ਇੱਕ ਇਹਦੀ ਕੋਠੀ ਪੈ ਰਹੀ ਆ ਸੰਗਰੂਰ ਦੇ ਵਿੱਚ, ਉਹਦੀਆਂ ਵੀ ਮੈਂ ਫੋਟੋਆਂ ਦਿਖਾਈਆਂ ਨੇ, ਸਾਰਾ ਕੁਝ ਦਿਖਾਇਆ। ਉਹ ਕੋਠੀਆਂ ਕਾਰਾਂ ਕਿੱਥੋਂ ਪੈ ਰਹੀਆਂ ਨੇ?
ਹੂੰ।
ਉਹ ਇਹ ਤੋਂ ਪਹਿਲਾਂ ਨਾ ਆ ਗਈਆਂ।
ਨਹੀਂ, ਉਹਦਾ ਕੀ ਸਬੂਤ ਆ ਵੀ ਉਹ ਭਰਾਜ ਦੀ ਕੋਠੀ ਪੈ ਰਹੀ ਹੈ?
ਉਹਦੇ ਜਿਹੜਾ ਉਹਦਾ ਉਹ ਆ ਜੀ PA ਜਿਹੜਾ ਉਹਦਾ ਮਾਸਟਰ ਕਹਿੰਦੇ, ਪਤਾ ਕੀ ਕਹਿੰਦੇ ਨੇ, ਉਹਦੇ ਘਰ ਵਾਲੀ ਦੇ ਨਾਂ 'ਤੇ ਆ ਬਕਾਇਦਾ।
ਹਾਂ। ਹੂੰ
ਹੁਣ ਜਿਹੜਾ ਮਾਸਟਰ ਆ ਬੰਦਾ ਹੋਰ ਆ, ਉਹ ਐ ਸਾਈਡ 'ਤੇ ਥੋੜ੍ਹਾ ਕੋਈ ਉਹ ਬਣਾਊਗਾ ਬੈਠਣ ਉੱਠਣ ਵਾਸਤੇ ਵੀ ਅੱਡ ਦਫ਼ਤਰ ਥੋੜ੍ਹਾ ਬਣਾਊਗਾ ਜਾਂ ਕੁਛ ਕਰੂਗਾ।
ਹੂੰ
ਹੁਣ ਉਹ ਤਾਂ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਆਹ ਲੀਡਰ ਦੀ ਕੋਠੀ ਆ, ਕਾਕੇ ਦੀ ਕੋਠੀ ਆ, ਉਹ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਜੀ।
ਹੂੰ ਹੂੰ
ਆਪਣੇ ਤਾਂ ਇੱਕ ਡਰਾਇੰਗ ਰੂਮ ਹੁੰਦਾ ਬੈਠਣ ਨੂੰ, ਉੱਥੇ ਰਿਸ਼ਤੇਦਾਰ ਬਹਿੰਦੇ ਨੇ, ਉੱਥੇ ਦੋਸਤ ਮਿੱਤਰ ਬਹਿੰਦੇ ਨੇ। ਇਹਨਾਂ ਦੇ ਡਰਾਇੰਗ ਰੂਮ ਰਿਸ਼ਤੇਦਾਰਾਂ ਵਾਲਾ ਅੱਡ ਹੁੰਦਾ, ਜਿਹੜੇ ਬਾਹਰੋਂ ਆਉਂਦੇ ਨੇ ਉਹ ਅੱਡ ਅਲੱਗ ਹੁੰਦਾ।
ਹੂੰ ਹੂੰ।
ਉਹ ਹੁਣ ਸਾਰੇ ਵੀਡੀਓ ਵੀ ਪਈ ਹੈ ਮੇਰੇ ਕੋਲੇ, ਫੋਟੋਆਂ ਵੀ ਪਈਆਂ ਨੇ, ਸਾਰਾ ਕੁਛ ਪਿਆ ਮੇਰੇ ਕੋਲ।
ਪਰ ਜਿਹੜੀ ਇਹ ਗੱਲ ਉੱਠ ਰਹੀ ਹੈ ਵੀ ਤੁਸੀਂ ਤਾਂ ਦੂਜੀ ਪਾਰਟੀਆਂ ਦੀ ਚੱਕ 'ਚ ਆ ਗਏ, narinderkaurbharaj ਇਹ ਜੀ ਨਹੀਂ ਇਮਾਨਦਾਰ ਆ।
ਅਸੀਂ ਕਿਸੇ ਦੀ ਚੱਕ 'ਚ ਨਹੀਂ ਆਏ ਜੀ।
ਹੂੰ
ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਜੀ ਵੀ ਇਹ ਕਿੰਨੀ ਕੁ ਇਮਾਨਦਾਰ ਆ।
ਹੂੰ
ਇਹ ਤਾਂ ਕਿਤੇ ਜੇ 5 ਰੁਪਏ ਡਿੱਗੇ ਪਏ ਹੁਣ ਉਹ ਵੀ ਨਹੀਂ ਛੱਡਦੇ ਜੀ ਅੱਜ ਦੀ ਘੜੀ।
ਹੂੰ
ਹਰ ਇੱਕ ਬੱਚਾ ਬੱਚਾ ਕਹਿ ਰਿਹਾ ਜੀ। ਹੁਣ ਇਹੋ ਜਿਹੀਆਂ ਗੱਲਾਂ, ਕਈ ਗੱਲਾਂ ਇਹੋ ਜਿਹੀਆਂ ਵੀ ਹੁੰਦੀਆਂ ਜਿਹੜੀਆਂ ਆਪਾਂ ਕੈਮਰੇ ਸਾਹਮਣੇ ਨਹੀਂ ਕਹਿ ਸਕਦੇ।
ਹੂੰ ਹੂੰ।
ਇਹ ਇਹੋ ਜਿਹੇ ਥਾਮੋਂ ਵੀ ਪੈਸੇ ਲੈਂਦੇ ਨੇ।
ਜਿਹੜੇ ਉਹ ਪੈਸੇ ਪਹੁੰਚਦੇ ਕਿੱਥੇ ਹੋਏ ਸੀਗੇ, ਮਤਲਬ ਕਿਹਦੇ ਕੋਲੇ ਹੋਏ ਸੀ? ਸਿੱਧੇ MLA ਕੋਲੇ ਜਾਂ ਉਹਨਾਂ ਦੇ ਕਿਸੇ ਕਰੀਬੀ ਕੋਲੇ?
ਉਹ ਜਿਹੜਾ ਗੁਰਪ੍ਰੀਤ ਨੰਦਾਪੁਰਾ ਜੀ, ਉਹ ਸਿੱਧਾ MLA ਕੋਲੇ ਪੈਸੇ ਲੈ ਕੇ ਗਿਆ ਜੀ। ਮੈਨੂੰ ਫਿਰ ਸੁਨੇਹਾ ਲਾਇਆ, ਕਹਿੰਦਾ ਬਈ ਤੇਰਾ ਸਮਾਨ ਪਹੁੰਚ ਗਿਆ ਉੱਥੇ।
ਉਹ ਕਿੱਥੇ?
ਮੇਰੇ ਕੋਲੇ ਰਿਕਾਰਡਿੰਗ ਵੀ ਪਈ ਆ ਉਹ ਗੱਲ ਦੀ।
ਰਿਕਾਰਡਿੰਗ ਤੇ ਕਿਹਾ ਵੀ ਸਮਾਨ ਪਹੁੰਚ ਗਿਆ।
ਹਾਂ ਜੀ, ਕਹਿੰਦਾ ਵੀ ਤੇਰਾ ਸਮਾਨ ਕਹਿੰਦਾ ਉੱਥੇ ਪਹੁੰਚ ਗਿਆ, ਤੈਨੂੰ ਕੀ ਚੱਕਰ ਆ।
ਹੂੰ
ਫਿਰ ਜਦੋਂ ਮੋੜ ਕੇ ਗਿਆ ਉਦੋਂ ਮੈਨੂੰ ਕਹਿੰਦਾ ਉਹ, ਮੇਰੇ ਕੋਲੇ ਰਿਕਾਰਡਿੰਗ ਪਈ ਆ ਵੀ ਬਾਈ ਮੈਂ ਤੇਰਾ ਸਮਾਨ ਲੈ ਕੇ ਆ ਰਿਹਾ, ਚੁਕਾ ਕੇ ਲਿਆਉਣਾ ਤੈਨੂੰ, ਆ ਗਿਆ ਮੈਂ।
ਹੂੰ ਹੂੰ
ਫਿਰ ਉਹ ਪੈਸੇ ਲੈ ਕੇ ਮੇਰੇ ਘਰੇ ਪਹੁੰਚਿਆ। ਉਸ ਦਿਨ ਦੀ ਵੀ ਡੇਟ ਦੀ ਪਈ ਆ ਮੇਰੇ ਕੋਲੇ ਰਿਕਾਰਡਿੰਗ।
ਹੂੰ। ਇਹ ਤੁਹਾਡੇ ਕਹਿਣ ਤੇ ਹੀ ਮੋੜੇ ਕਿ ਆਪ ਹੀ ਤੁਸੀਂ ਉਹਨਾਂ ਨੇ ਮੋੜ ਤੇ ਆਪਦੀ ਇਮਾਨਦਾਰੀ ਤੇ ਕਿਹਾ?
ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਮੇਰੇ ਪੈਸੇ, ਉਹਦੇ ਗੇਟ 'ਤੇ ਆ ਕੇ ਕਿਹਾ MLA ਸਾਹਿਬ ਦੇ, ਉੱਥੇ ਕੈਮਰੇ ਵੀ ਲੱਗੇ ਹੋਏ ਨੇ, ਉੱਥੇ ਰਿਕਾਰਡਿੰਗ ਕਢਾ ਲੈਣ, ਕੁਛ ਮਰਜ਼ੀ ਕਢਾ ਲੈਣ।
ਹੂੰ ਹੂੰ
ਗੁਰਪ੍ਰੀਤ ਦੀ ਜਿਹੜਾ ਬਲੋਕ ਪ੍ਰਧਾਨ ਉਹ ਵੀ ਉੱਥੇ ਦੀ। ਮੈਂ ਕਿਹਾ ਮੇਰੇ ਪੈਸੇ ਫਿਰ।
ਹੂੰ
ਮੈਂ ਕਿਹਾ ਉਹ ਤਾਂ ਯਾਰ ਜਵਾਬ ਦੇ ਕਿ ਮੇਰੇ ਪੈਸੇ, ਕਹਿੰਦਾ ਪੈਸੇ, ਕਹਿੰਦਾ ਮੈਂ ਆਉਣਾ, ਕਹਿੰਦਾ ਤੂੰ ਚੱਲ, ਕਹਿੰਦਾ ਘਰੇ।
ਹੂੰ
ਕਹਿੰਦਾ ਮੈਂ ਕਿਹਾ ਮੇਰੇ ਪੈਸੇ ਲੈ ਕੇ ਆ ਬਈ, ਮੈਂ ਤਾਂ ਨਹੀਂ ਹੁਣੇ ਕੁਛ ਕਰੂੰ।
ਹੂੰ
ਮੈਨੂੰ ਆਏ ਮੇਰੇ ਪੈਰਾਂ ਮਿੱਟੇ ਦੀ ਪੈ ਗਈ ਵੀ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂਗਾ, ਮੇਰੇ ਕਿਹਨੂੰ ਪੈਸੇ ਕਿੱਥੋਂ ਮੋੜੂੰਗਾ।
ਹੂੰ
ਫਿਰ ਇਹ ਮੇਰੇ ਕੋਲੇ ਪੈਸੇ ਲੈ ਕੇ ਪਹੁੰਚਿਆ ਘੰਟੇ ਬਾਅਦ, ਫਿਰ ਨਾਲ ਦੀ ਨਾਲ
ਹੂੰ। ਪੈਸੇ ਗਿਣ ਲਏ ਪੂਰੇ ਆ
ਬਸ ਜਿਵੇਂ ਪੈਕ ਕਰੇ ਹੋਏ ਤੋਂ ਵੀ ਪੈਕ ਕੇ ਮੈਨੂੰ ਫੜਾ ਗਿਆ ਜੀ।
ਹੁਣ ਪੈਸੇ? ਫਿਰ ਉਦੋਂ ਬਾਅਦ ਗਿਣੇ ਤਾਂ ਹੋਣੀ ਆ ਤੁਸੀਂ, ਪੈਸੇ ਪੂਰੇ ਆ।
ਹਾਂ ਹਾਂ ਜੀ ਹਾਂ, ਪੈਸੇ ਪੂਰੇ ਨੇ। ਹਾਂ,
ਹਾਂ, ਹੁਣ ਤੁਹਾਨੂੰ ਅੱਗੇ ਤੁਸੀਂ ਕੀ ਮੰਗ ਰੱਖ ਰਹੇ ਹੋ?
ਮੰਗ ਤਾਂ ਇਹੀ ਰੱਖਦੇ ਜਿਹੜੀ ਕਮੇਟੀ ਬਣੀ ਆ ਉਹ ਭੰਗ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਨ੍ਹਾਂ ਦੇ ਪਰਚਾ ਬਣਦਾ ਉਹਨਾਂ ਦੇ ਪਰਚਾ ਹੋਣਾ ਚਾਹੀਦਾ, MLA ਸਾਹਿਬ 'ਤੇ ਹੋਣਾ ਚਾਹੀਦਾ, ਇਹਦੇ ਨਾਲ ਨੇ ਜਿਹੜੇ ਬੰਦੇ ਇਹਨਾਂ 'ਤੇ ਹੋਣਾ ਚਾਹੀਦਾ।
ਹਾਂ, ਨਹੀਂ MLA ਕਹਿੰਦੀ ਤੁਹਾਡੇ ਤੇ ਹੋਣਾ ਚਾਹੀਦਾ ਵੀ ਇਹ ਮੇਰੇ ਤੇ ਦੂਸ਼ਣਬਾਜ਼ੀ ਲਾ ਰਹੇ ਆ ਸਾਰਾ ਕੁਝ।
ਦੂਸ਼ਣਬਾਜ਼ੀ ਤਾਂ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਹੈ ਜੀ, ਕੈਮਰੇ ਦੇ ਸਾਹਮਣੇ ਆ, ਸਾਰੀਆਂ ਰਿਕਾਰਡਿੰਗਾਂ ਨੇ।
ਹੂੰ।
ਹੁਣ ਇਹਦੇ ਉੱਪਰ ਦੀ ਤਾਂ ਆਪਾਂ ਸੀਨਾ ਪਾੜ ਕੇ ਤਾਂ ਦਿਖਾਉਣੋਗੇ।
ਨਹੀਂ ਜੇ ਐਦਾਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ 5 ਰੁਪਏ ਡਿੱਗੇ ਨਹੀਂ ਛੱਡਦੀ MLA, ਤਾਂ ਤੁਹਾਡੇ ਨਾਲ ਤੁਸੀਂ 30 ਲੱਖ ਦਾ ਕਹਿ ਰਹੇ ਹੋ, ਫਿਰ ਹੋਰ ਬੰਦੇ ਵੀ ਸਾਹਮਣੇ ਆਉਣੇ ਸੀ, ਹੋਰ ਤਾਂ ਤੁਹਾਡੇ ਹਲਕੇ ਚੋਂ ਫਿਰ ਕੋਈ ਬੋਲਿਆ ਨਹੀਂ।
ਹਾਂ, ਆਏ ਨੇ ਜੀ, ਗੁਰਦੁਆਰੇ ਵਾਲੇ ਵੀ ਆਏ ਨੇ ਜੀ, ਭੱਟੀ ਵਾਲੇ ਗੁਰਦੁਆਰੇ ਤੋਂ, ਉੱਥੋਂ ਵੀ ਪੈਸੇ ਖਾਧੇ ਨੇ।
ਹੂੰ ਹੂੰ
ਉਹ ਬਾਬੇ ਤੋਂ ਉਹਨੇ ਕੋਈ ਗੁਰੂ ਘਰ ਦਾ ਲੰਗਰ ਸਾਹਿਬ ਬਣਾਉਣਾ ਸੀ, ਉਹਨਾਂ ਨੇ ਕੋਈ ਲਾਟਰੀ ਸਿਸਟਮ ਦੇ ਹਿਸਾਬ ਨਾਲ ਆਪਦਾ ਕਰਕੇ ਲਾਟਰੀ ਕੱਢ ਕੇ ਜਿਹੜੇ ਪੈਸੇ ਬਚੇ ਗੁਰੂ ਘਰ ਚਲਾਉਣ ਦੇ, ਉਹ ਬਕਾਇਦਾ ਆ ਕੇ ਵੀਡੀਓ ਵੀ ਨੇ ਸਾਰਾ ਕੁਛ ਆ, ਉਹਨਾਂ ਤੋਂ ਵੀ ਪੈਸੇ ਖਾਧੇ ਨੇ ਇਹਨਾਂ ਨੇ।
ਹੂੰ ਹੂੰ ਹੂੰ
ਦੱਸੋ ਕੀ ਕਰਾਂ? ਉਹਦੇ ਵੀ ਪ੍ਰੂਫ ਨੇ, ਕੈਮਰੇ ਦੇ ਸਾਹਮਣੇ ਵੀਡੀਓ ਬਣੀਆਂ ਹੋਈਆਂ ਨੇ, ਆ ਰਹੀਆਂ ਨੇ ਵੀਡੀਓ ਤੁਹਾਡੇ ਸਾਹਮਣੇ ਨੇ, ਦੇਖੀਆਂ ਹੋਣੀਆਂ ਸੋਸ਼ਲ ਮੀਡੀਆ 'ਤੇ ਤੁਸੀਂ ਨੇ।
ਹੂੰ ਹੂੰ।
ਉਹ ਵੀ ਬੰਦੇ ਬੋਲ ਰਹੇ ਨੇ, ਹੋਰ ਬਥੇਰੇ ਬੰਦੇ ਆ ਰਹੇ ਨੇ ਜੀ।
ਪਰ ਤੁਹਾਡਾ ਇੱਕ ਸਵਾਲ ਇਹ ਵੀ ਹੈ, ਜਿਹੜੇ ਤੁਹਾਡੇ ਨਾਲ ਹੁਣ ਰਾਜਨੀਤਿਕ ਆਗੂ ਆ, ਚਾਹੇ ਅਕਾਲੀ ਦਲ ਦੇ ਨੇ, ਚਾਹੇ BJP ਦੇ, ਚਾਹੇ ਉਹਨਾਂ ਦਾ ਮਤਲਬ ਕੀ ਆ?
ਹਾਂ, ਉਹਨਾਂ ਨੂੰ ਅਸੀਂ ਕਿਸੇ ਨੇ ਕੋਈ ਅਣਬੈਠ ਨਹੀਂ ਕਰਿਆ, ਕੁਛ ਨਹੀਂ ਕਰਿਆ। ਉਹ ਆਪਦੀ ਇਨਸਾਨੀਅਤ ਤੌਰ 'ਤੇ ਸਾਡੀ ਮਦਦ ਕਰ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਚਲੋ ਕਿਸੇ 'ਚ ਤਾਂ ਇਨਸਾਨੀਅਤ ਹੈਗੀ ਆ, ਜੇ ਇਹਨਾਂ 'ਚ ਨਹੀਂ ਹੈਗੀ।
ਹੂੰ ਹੂੰ ਹੂੰ।
ਜਿਵੇਂ ਹੁਣ ਗੋਲਡੀ ਆ, ਹੋਰ ਆ, ਉਹ ਆਪਣੇ ਰਿਸ਼ਤੇਦਾਰੀ ਤੌਰ 'ਤੇ ਲਾ ਲਓ, ਹੋਰ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਪਹਿਲਾਂ
ਗੋਲਡੀ, ਦਲਵੀਰ ਗੋਲਡੀ,
ਨਾ ਜੀ ਨਾ, ਜਿਹੜੇ ਬਿਨਰਜੀਤ ਗੋਲਡੀ ਨੇ, ਹਾਂ ਜੀ ਹਾਂ, ਉਹ ਖੜਿਆਲ ਤੋਂ ਨੇ, ਖੜਿਆਲ ਤੋਂ ਮੇਰੇ ਭਾਬੀ ਜੀ ਨੇ, ਉਹਦੇ ਕਰਕੇ ਵੀ ਆਉਂਦਾ ਅਗਲਾ ਵੀ ਇਹਨਾਂ ਨਾਲ ਗਲਤ ਹੋਇਆ ਕੰਮ, ਉਹਦੇ ਕਰਕੇ ਵੀ ਆਉਂਦਾ ਵਿਚਾਰਾ, ਉਹ ਵੀ ਇਨਸਾਨੀਅਤ ਤੌਰ 'ਤੇ ਵੀ ਆਉਂਦਾ।
ਬਿਨਰਜੀਤ ਗੋਲਡੀ, ਓਕੇ, ਹਾਂ ਠੀਕ ਹੈ, ਹਾਂ ਠੀਕ ਹੈ, ਹਾਂ। ਹੂੰ
ਉਹ ਕਿਹੜਾ ਵੀ ਆਪਾਂ ਨੂੰ ਕੋਈ ਅੱਜ ਮਿਲ ਕੇ, ਪਹਿਲਾਂ ਵੀ ਹੈਲੋ ਹਾਏ ਹੁੰਦੀ ਆਪਣੀ, ਆਪਾਂ ਮਿਲਦੇ ਹਾਂ ਵੀ ਚਲੋ ਐਂ ਤਾਂ ਹੁੰਦੀ ਹੈ ਨਾ ਜੀ।
ਹੂੰ ਹੁਣ ਫਿਰ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ?
ਆਮ ਆਦਮੀ ਦੇ ਵਰਕਰਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਵੀ ਪਹਿਲਾਂ ਤੁਸੀਂ ਦੇਖ ਲਓ ਵੀ ਸਾਡੇ ਨਾਲ ਕੀ ਹੋਇਆ, ਗਾਂਹ ਤੁਹਾਡੇ ਨਾਲ ਵੀ ਇਹੀ ਕੁਛ ਹੋਣਾ, ਵੀ ਸਮਝ ਜੋ ਹੋਣਾ।
ਹੂੰ ਹੂੰ ਪਰ ਜਿਹੜੇ ਬੰਦੇ ਕਹਿੰਦੇ ਵੀ ਤੁਸੀਂ ਤਾਂ ਉਹਨਾਂ ਦੀ ਪਾਰਟੀ ਦੇ ਹੀ ਨਹੀਂ ਸੀ।
ਪਾਰਟੀ ਦੇ ਤਾਂ ਜੀ ਵੀਡੀਓਆਂ ਦੇਖ ਲਓ, ਫੋਟੋਆਂ ਦੇਖ ਲਓ, ਦਿੱਲੀ ਤੱਕ ਮੈਂ ਇਲੈਕਸ਼ਨਾਂ 'ਚ ਕੰਪੇਨ ਕਰਨ ਗਿਆ, ਸਾਰਾ ਕੁਛ ਗਿਆ, ਮੇਰੇ ਕੋਲੇ ਪ੍ਰੂਫ ਨੇ।
ਪਹਿਲਾਂ ਵੀ ਕਦੇ ਕਿਸੇ ਨੇ ਪੈਸੇ ਦੀ ਡਿਮਾਂਡ ਕਰੀ ਆ, ਜਾਂ ਤੁਸੀਂ ਕੋਈ ਖਰਚੇ ਪੈਸੇ, ਜਾਂ ਤੁਹਾਨੂੰ ਕਿਹਾ ਗਿਆ ਹੋਵੇ ਵੀ ਆਹ ਅਰੇਂਜ ਕਰ ਦਿਓ, ਆਹ ਅਰੇਂਜ ਕਰ ਦਿਓ?
ਇਸ ਤੋਂ ਪਹਿਲਾਂ ਮੈਨੂੰ ਨਹੀਂ ਕਿਹਾ ਗਿਆ ਜੀ। ਮੇਰੀ ਪਰਚੀ ਜਦੋਂ ਚੌਥੇ ਨੰਬਰ 'ਤੇ ਸੀ ਜੀ, ਜਦੋਂ ਅਸੀਂ ਇੱਕ ਵਾਰੀ ਕਿਹਾ ਵੀ ਇਹ ਗਲਤ ਕੰਮ ਕਰ ਰਹੇ ਨੇ ਯੂਨੀਅਨ 'ਚ, ਇਹਨਾਂ ਨੇ ਕਰੋੜਾਂ ਰੁਪਈਆਂ ਦਾ ਘਪਲਾ ਕਰਤਾ, 2 ਕਰੋੜ ਦਾ ਘਪਲਾ ਕਰਤਾ।
ਹੂੰ ਹੂੰ
ਉਹ ਕਹਿੰਦੇ ਬਾਈ ਤੂੰ ਟਿੱਕੇ ਬਹਿ ਜਾ, ਜੇ ਤੇਰੀ ਬਾਊ ਆਊ ਤੂੰ ਆਪਦਾ ਗੱਲ ਕਰੀ, ਇਹਨਾਂ ਦੀ ਨਾ ਇਹਦੀ ਗੱਲ 'ਚ ਤਾਂ ਇਹ ਨਹੀਂ ਬੋਲਣਾ।
ਹੁਣ ਜਿਵੇਂ ਤੁਸੀਂ 30 ਲੱਖ ਰੁਪਈਆ ਦਿੱਤਾ ਸੀ, ਜੇ ਉਹਨੂੰ ਪ੍ਰਧਾਨ ਬਣਾ ਦਿੰਦੇ ਤੁਸੀਂ ਫਿਰ ਕਿੰਨੇ ਦਾ ਟਾਰਗੇਟ ਰੱਖੇ?
ਹਾਂ,
ਤੁਸੀਂ 60 ਕਮਾਉਣਾ ਸੀਗਾ ਕਰੋੜ?
ਆਪਣੇ ਕੋਈ ਕਮਾਉਣਾ ਨਹੀਂ ਸੀ, ਕੁਛ ਨਹੀਂ ਸੀ ਜੀ। ਆਪਣੇ ਮਨ ਦੀ ਤਮੰਨਾ ਇਹ ਤੀ, 2016 'ਚ ਵੀ ਮੈਂ ਇਲੈਕਸ਼ਨ ਲੜ ਰਿਹਾ ਸੀ ਜੀ ਟਰੱਕ ਯੂਨੀਅਨ ਦੀ, ਉਦੋਂ ਇਲੈਕਸ਼ਨ ਹੁੰਦੀ ਹੁੰਦੀ ਸੀ ਅਕਾਲੀ ਦਲ ਵੇਲੇ, ਉਦੋਂ ਵੀ ਬਕਾਇਦਾ ਯੂਨੀਅਨ 'ਚ ਪੁੱਛਿਆ ਜਾ ਸਕਦਾ।
ਹਾਂ ਹਾਂ।
ਉਦੋਂ ਵੀ ਆਪਾਂ ਇਹੀ ਗੱਲ ਕਹਿ ਕੇ ਖੜ੍ਹੇ ਹੋਏ ਤੇ ਵੀ ਅਸੀਂ ਲੋਕਾਂ 'ਚ ਇੱਕ ਇੱਕ ਰੁਪਈਏ ਦਾ ਦਿਖਾ ਦਾਂਗੇ ਵੀ ਆਹ ਪੈਸੇ ਦੀ ਲੜਾਈ ਆ ਉਰੇ, ਵੀ ਆਪਾਂ ਕੋਈ ਕਿਸੇ ਦਾ ਕੋਈ ਪੈਸਾ ਨਹੀਂ ਖਾਣਾ, ਹਰਾਮ ਬਰਾਬਰ ਜਿਹੜਾ ਕੋਈ 1 ਰੁਪਈਆ ਵੀ ਖਾਵੇ, ਵੀ ਆਪਾਂ ਤਾਂ ਜਨਤਾ ਦੇ ਸਾਹਮਣੇ ਕਰਨਾ ਪੈਸਾ।
ਹੂੰ ਹੂੰ
ਹੁਣ ਵੀ ਮਨ ਦੀ ਤਮੰਨਾ ਇਹੀ ਸੀ, ਮੈਂ ਕਿਹਾ 30 ਦਾ ਚਾਹੇ ਜੀ 40 ਲੈ ਲੈਣਾ, ਪਰ ਲੋਕਾਂ 'ਚ ਚਾਨਣਾ ਪਾਉਣਾ ਵੀ ਸਾਨੂੰ ਤਾਂ 14 ਸਾਲ ਦਾ 40 ਲੱਖ ਰੁਪਈਆ ਦੇ ਕੇ ਪ੍ਰਧਾਨਗੀ ਮਿਲ ਰਹੀ ਹੈ, 30 ਲੱਖ ਰੁਪਈਆ ਦੇ ਕੇ ਵੀ, ਪਰ ਆਹ ਪੈਸੇ ਦੀ ਲੜਾਈ ਆ ਉਰੇ ਵੀ ਪਹਿਲਾਂ ਇਹ 2 ਕਰੋੜ ਰੁਪਈਆ ਦੂਜੇ ਖਾ ਗਏ, ਉਹਨਾਂ ਨੇ ਇਸੇ ਕਰਕੇ ਮੈਨੂੰ ਮੰਨ ਨਹੀਂ ਦਿੱਤਾ।
ਨਹੀਂ ਫਿਰ ਬਣਾਉਂਦੇ ਤਾਂ ਬਾਈ ਤੁਸੀਂ ਵੀ ਫਿਰ।
ਨਾ ਜੀ, ਅਸੀਂ ਤਾਂ ਬਸ ਇੱਕ ਆਪਦਾ ਨਾਂ ਬਣਾਉਣਾ ਸੀ ਵੀ ਹਾਂ ਵੀ ਚਲੋ ਐਂ ਹੋ ਜਾਂਦਾ ਵੀ ਬੰਦੇ ਨੂੰ 20 ਸਾਲ ਹੋ ਗਏ ਫਿਰਦੇ ਨੂੰ ਕਿਸੇ ਕੰਮ 'ਚ, ਅਗਲਾ ਕਹਿੰਦਾ ਵੀ ਚੱਲ ਠੱਪਾ ਲਾ ਕੇ ਵੀ ਪ੍ਰਧਾਨ ਬਣ ਗਿਆ।
ਹੂੰ ਪ੍ਰਧਾਨਗੀ ਵਾਲੀ ਪੂਛ ਲਵਾਉਣੀ ਸੀ, ਬਸ ਚੱਕਰ ਇਹੀ ਆ।
ਹਾਂ, ਬਸ ਚੱਕਰ ਇਹੀ ਸੀ, ਹੋਰ ਕੁਛ ਨਹੀਂ ਸੀ।
ਪਰ ਹੁਣ ਤਾਂ ਨਹੀਂ ਤੁਸੀਂ ਇਹੋ ਜਿਹਾ ਕਦਮ ਚੱਕਦੇ।
ਆਪਾਂ ਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ ਇਨਸਾਫ ਕਿਹੇ ਜਿਹਾ ਵੀ MLA ਤੇ ਪਰਚਾ ਹੋ।
MLA ਦੇ ਪਰਚਾ ਹੋਵੇ ਜੀ, ਜਿਹੜੇ ਉਹਨਾਂ ਦੇ ਨਾਲ ਬੰਦੇ ਨੇ, ਜਿਹੜੇ 5 ਬੰਦੇ ਨਾਂ ਲੈਤੇ ਜੀ ਵੀਡੀਓ 'ਚ, ਉਹਨਾਂ ਦੇ ਪਰਚਾ ਹੋਣਾ ਚਾਹੀਦਾ।
ਹੂੰ ਹੂੰ
ਉਹ ਬੰਦਿਆਂ ਨੇ ਜਾਣ ਬੁੱਝ ਕੇ ਆਪਦਾ 2 ਕਰੋੜ ਦਾ ਘਪਲਾ ਲੁਕਾਉਣ ਵਾਸਤੇ ਮੈਨੂੰ ਕਹਿੰਦੇ ਕੋਈ ਨਾ ਤੂੰ ਲਾ ਲਾ ਜਿਹੜਾ ਜ਼ੋਰ ਲਾਉਣਾ।
MLA ਦੇ ਤੁਹਾਨੂੰ ਕਿਵੇਂ ਲੱਗਦਾ, ਤੁਹਾਡੇ ਕੋਲੇ ਕੀ ਸਬੂਤ ਆ? ਕੋਈ ਹੋਰ ਬੰਦਾ ਪੈਸੇ ਲੈ ਕੇ ਗਿਆ, ਕੋਈ ਹੋਰ ਦੇ ਕੇ ਗਿਆ, MLA ਦਾ ਕੀ ਸਬੂਤ ਆ ਤੁਹਾਡੇ ਕੋਲੇ?
ਸਬੂਤ ਆ ਜੀ, ਜਦੋਂ ਅਸੀਂ MLA ਸਾਹਿਬ ਦੇ ਘਰੋਂ ਆਏ ਆ, ਕਹਿੰਦੇ ਅਸੀਂ ਸਲਾਹ ਕਰਕੇ ਦੱਸਦੇ, ਸਾਡੇ ਨਾਲ ਦੀ ਨਾਲ ਬੈਗ ਨਾਲ ਦੀ ਨਾਲ ਸਾਡੇ ਗੈਲ ਭੇਜਿਆ ਉਹਨਾਂ ਨੇ ਬਲਾਕ ਪ੍ਰਧਾਨ ਵੀ ਜਾ ਕੇ ਉਹਨਾਂ ਨੂੰ ਮਿਲ ਜਾ ਕੇ ਵੀ ਕਿੱਥੇ ਮਿਲੇਗਾ।
ਹੂੰ
ਉਹਨੇ ਸਾਨੂੰ ਢਿੱਲੋਂ ਹਵੇਲੀ ਦਾ ਟਾਈਮ ਦਿੱਤਾ, ਉੱਥੇ ਲੋਕੇਸ਼ਨ ਕਢਾ ਲੈਣ।
ਹੂੰ
ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਡੀਲ ਹੋਈ ਆ, ਉਹਨਾਂ ਨੇ ਕਿਹਾ ਵੀ ਇੰਨੇ ਪੈਸੇ ਲੱਗਣਗੇ ਬਈ, ਪਹਿਲਾਂ 20 ਲੱਖ ਰੁਪਏ ਲਵਾਇਆ, ਹੁਣ ਤੇਰਾ 30 ਲੱਖ ਰੁਪਏ ਲੱਗੂਗਾ।
ਤੁਸੀਂ ਢਿੱਲੋਂ ਉਹ ਜਿਹੜੀ ਤੁਸੀਂ ਹਵੇਲੀ ਦੀ ਗੱਲ ਕਰਦੇ ਹੋ, ਉੱਥੋਂ ਤੁਸੀਂ CCTV footage ਲਈ ਕੋਈ ਉੱਥੋਂ, ਫੋਟੋਆਂ ਵਗੈਰਾ ਤੁਹਾਡੇ ਕੋਲੇ ਕੋਈ?
ਉੱਥੋਂ ਅਜੇ ਕੋਈ ਫੋਟੋ ਨਹੀਂ ਲਈ ਜੀ, ਉਹਨਾਂ ਦੀ ਲੋਕੇਸ਼ਨ ਹੈਗੀ ਆ, ਸਾਰਾ ਕੁਛ ਹੈਗਾ।
ਹੂੰ
ਹਾਂ, ਉਹਦੇ ਮੈਨੂੰ ਇਹ ਤਾਂ ਅਸੀਂ ਸਰਕਾਰ ਨੂੰ ਕਹਿੰਦੇ ਜੀ ਸਰਕਾਰ ਕਢਾ ਲਵੇ, ਮੇਰੀ ਵੀ ਸਾਰੀਆਂ ਫਰਵਰੀ ਮਹੀਨੇ ਦੀਆਂ ਕਢਾ ਲਵੇ ਡਿਟੇਲਾਂ, ਗੁਰਪ੍ਰੀਤ ਦੀਆਂ ਵੀ ਕਢਾ ਲਵੇ, ਨਦਾਪਰ ਦੀਆਂ, ਅਤੇ MLA ਦੀਆਂ ਵੀ ਕਢਾ ਲਵੇ, ਉਹਦੇ ਘਰ ਵਾਲੇ ਦੀਆਂ ਵੀ ਕਢਾ ਲਏ।
ਹੂੰ ਹੂੰ
1 ਮਿੰਟ ਤੋਂ ਪਹਿਲਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਵੀ ਕਿਹੜੇ ਨਾਲ ਕੀ ਗੱਲਾਂ ਹੋਈਆਂ ਨੇ।
ਹੂੰ
ਹੁਣ ਸਰਕਾਰ ਕੀ ਨਹੀਂ ਕਰਾ ਸਕਦੀ ਜੀ।
narinderkaurbharaj ਤੋਂ ਬਿਨਾਂ ਹੋਰ ਕਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਆ ਜਿਹੜੇ ਤੁਹਾਨੂੰ ਜਾਣਦੇ ਸੀ ਬਾਏ ਨੇਮ ਜਾਂ ਬਾਏ ਫੇਸ ਜਾਣਦੇ ਸੀਗੇ ਤੁਹਾਡੇ ਸੰਗਰੂਰ ਦੇ?
ਸਾਰੇ ਜਾਣਦੇ ਨੇ ਜੀ, ਸਾਰਿਆਂ ਨੂੰ ਮਿਲਦੇ ਕਰਦੇ ਤੇ ਹੈਲੋ ਹਾਏ।
ਅਮਨ ਅਰੋੜਾ ਆਉਣੇ ਹੋਰ ਉਹ ਜਾਣਦੇ ਤੁਹਾਨੂੰ?
ਅਮਨ ਅਰੋੜਾ ਵੀ ਜਾਣਦੇ ਨੇ ਜੀ। ਹਾਂ ਜੀ, ਉਹਨਾਂ ਨੂੰ ਵੀ ਮਿਲੇ ਜੀ, ਹੈਲੋ ਹਾਏ ਹੁੰਦੀ ਤੀ ਜਿੱਥੇ ਪ੍ਰੋਗਰਾਮ 'ਤੇ ਮਿਲਦੇ ਹੋਰ ਕਰਦੇ ਹਰ ਇੱਕ ਨੂੰ ਜੀ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਹੂੰ
ਹੁਣ 14 ਸਾਲ ਮਿਹਨਤ ਕਰਦੇ ਨੂੰ ਹੋਏ ਪਾਰਟੀ 'ਚ ਜੀ, ਹੁਣ ਦਿੱਲੀ ਵੀ ਮਿਲੇ, ਹੋਰ ਵੀ ਮਿਲੇ, ਸਾਰੇ ਹਰ ਇੱਕ ਬੱਚਾ ਬੱਚਾ ਜਾਣਦਾ ਜੀ।
ਹੂੰ ਹੂੰ। ਪਰ ਤੁਹਾਨੂੰ ਫੋਨ ਕਿਸੇ ਦਾ ਨਹੀਂ ਆਇਆ?
ਨਾ, ਫੋਨ ਕਿਸੇ ਦਾ ਨਹੀਂ ਆਇਆ ਜੀ, ਕਿਸੇ ਦਾ ਵੀ ਨਹੀਂ ਆਇਆ, ਬੱਚੇ ਦਾ ਵੀ ਫੋਨ ਜੀ।
ਹੂੰ ਹੂੰ। ਕੋਈ ਹੋਰ ਵੀ ਨਹੀਂ ਆਇਆ ਵੀ ਤੂੰ ਚੁੱਪ ਕਰ ਜਾ ਜਾਂ ਕੁਛ ਇਦਾਂ ਦਾ?
ਨਾ ਜੀ, ਕੁਛ ਨਹੀਂ ਆਇਆ ਜੀ।
ਕੋਈ ਕਿਸੇ ਰਾਹੀਂ ਸੁਨੇਹਾ ਵੀ ਨਹੀਂ ਆਇਆ?
ਨਾ ਜੀ।
ਹੂੰ। ਤੁਹਾਨੂੰ ਹੁਣ ਜਿਹੜੇ ਉੱਥੋਂ ਦੇ ਸੰਗਰੂਰ ਦੇ ਐਸਪੀ ਨੇ, ਐਸਐਸਪੀ ਨੇ ਜਾਂ ਜਿਹੜੇ ਸੰਬੰਧਿਤ ਐਸਐਚਓ ਨੇ, ਉਹ ਕੀ ਕਹਿੰਦੇ ਨੇ?
ਹਾਂ ਜੀ, ਹਾਂ ਜੀ। ਉਹ ਕਹਿੰਦੇ ਕਰ ਰਹੇ ਆ ਜੀ ਕਾਰਵਾਈ, ਸਿੱਟ ਬਣ ਗਈ, ਹੋਰ ਬਣ ਗਈ, ਹੁਣ ਕੀ ਕਹਿ ਸਕਦੇ ਹਾਂ। ਇਹ ਤਾਂ ਹੁਣ ਇਹਨਾਂ ਨੇ ਕਿਹਾ ਤੀ ਵੀ ਸਾਨੂੰ ਵੀ ਮੈਂ ਸਹੁੰ ਖਾਂਦੇ ਮੈਂ ਫਲਾਣਾ ਕਰਦੇ, ਉਹਦੇ 'ਤੇ ਵੀ ਇਸ ਤਾਂ ਕਹਿਤਾ ਵੀ ਆ ਜਾ ਵੀ ਉੱਥੇ ਫਲਾਣੇ ਥਾਂ ਆ ਜਾ, ਰੋੜੇ ਵਾਲਾ ਆ ਜਾ ਬਾਬੇ ਦੇ, ਉੱਥੇ ਸਹੁੰ ਖਾ ਲਾ ਜਾ।
ਹੂੰ ਹੂੰ। ਤੇ ਜੇ ਉਹ ਉੱਥੇ ਆ ਕੇ ਕਹਿ ਗਏ ਫੇਰ ਤੁਸੀਂ ਮਾਫੀ ਮੰਗੋਗੇ ਸਾਰਾ?
ਫਿਰ ਅਸੀਂ ਮਾਫੀ ਮੰਗਾਂਗੇ ਜੀ, ਆਪਦੇ ਬੱਚੇ ਨੂੰ ਲੈ ਕੇ ਆ ਜਾਣ, ਨਾਲ ਉਹ ਬਲੋਕ ਪ੍ਰਧਾਨ ਨੂੰ ਲੈ ਜਾਣ ਵੀ ਕਾਕੇ ਦੇ ਘਰੋਂ ਅਸੀਂ 30 ਲੱਖ ਰੁਪਈਆ ਨਹੀਂ ਲੈ ਕੇ ਗਏ, ਇੰਨੀ ਤਰੀਕ ਨੂੰ 30 ਲੱਖ ਰੁਪਈਆ ਅਸੀਂ ਮੋੜਿਆ ਨਹੀਂ, ਵੀ ਸਾਡੀ ਆਹ ਡੀਲ ਨਹੀਂ ਹੋਈ ਤੀ।
ਹੂੰ ਹੂੰ। ਹਾਂ। ਹੂੰ
ਇਹ ਆ ਕੇ ਉੱਥੇ ਨੇਮ ਕਰ ਦੇਣ, ਜਿਹੜੀਆਂ ਗੱਲਾਂ ਮੈਂ ਕਹੂੰਗਾ ਉਹ ਗੱਲਾਂ ਦਾ ਉੱਥੇ ਨੇਮ ਕਰ ਦੇਣ ਕਹਿ ਕੇ, ਮੈਂ ਵੀ ਕਰੂੰਗਾ, ਅਸੀਂ ਮਾਫੀ ਮੰਗ ਲਾਂਗੇ, ਪੈਰੀਂ ਹੱਥ ਵੀ ਲਾ ਦਾਂਗੇ ਸਾਰੀ ਜਨਤਾ 'ਚ, ਕਿਤੇ ਮਰਜ਼ੀ ਲਵਾ ਲੈਣ।
ਹੂੰ ਹੂੰ ਹੂੰ। ਤੇ ਜੇ ਨਾ ਆਏ ਉਹ ਫਿਰ?
ਜੇ ਨਾ ਆਏ ਫਿਰ ਸਾਰੀ ਦੁਨੀਆ ਨੂੰ ਪਤਾ ਹੀ ਹੈ ਜੀ ਵੀ ਕੀ ਨੇ ਉਹ, ਪਹਿਲਾਂ ਵੀ ਪਤਾ, ਹੁਣ ਵੀ ਪਤਾ ਲੱਗ ਜੂਗਾ।
ਹੂੰ ਹੂੰ। ਜੀ ਚਲੋ ਕਾਕਾ ਜੀ, ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।